ਸਾਡੇ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਆ ਕਿ ਬਾਹਰੋਂ ਲੋਕ ਇੱਥੇ ਕੰਮ ਕਰਨ ਆਇਆ ਕਰਨਗੇ ਅੰਗਰੇਜ਼ ਲੋਕ, ਤਾਂ ਮੁਲਾਜ਼ਮ ਜਿਹੜੇ ਜੌਬ ਛੱਡ ਕੇ ਜਾ ਰਹੇ ਆ। ਦੋ ਹਜ਼ਾਰ ਛੇ ਵਾਲੀ ਤਨਖਾਹ ਦੋ ਹਜ਼ਾਰ ਚੌਵੀ ਚ ਕਿਵੇਂ ਕੰਮ ਕਰ ਜੂ? ਜੇ ਸਾਡੀ ਗੱਲ ਕਰ ਲਈਏ ਸਕੂਲ ਸਿੱਖਿਆ ਵਿਭਾਗ ਵਾਲਿਆਂ ਦੀ, ਤਾਂ ਸਾਡਾ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਈਆ ਮਹੀਨੇ ਦਾ ਘਾਟਾ, ਕਰੋੜ ਕੁ ਰੁਪਈਏ ਦਾ ਮੰਨ ਕੇ ਚੱਲੋ ਵੀ ਆਪਾਂ ਸਰਵਿਸ ਦੇ ਦੌਰਾਨ ਘਾਟਾ। ਸੀਐਮ ਸਾਹਿਬ ਬਿਆਨ ਦਿੰਦੇ ਰਹੇ ਆ ਕਿ ਅਸੀਂ ਅਧਿਆਪਕਾਂ ਤੋਂ ਬਿਨਾਂ ਕਿਸੇ ਪੜ੍ਹਾਉਣ ਤੋਂ ਹੋਰ ਕੋਈ ਕੰਮ ਨਹੀਂ ਲਵਾਂਗੇ।
ਵੀ ਅਧਿਆਪਕ ਪੜ੍ਹਾਈ ਵਾਸਤੇ ਹੈ ਸਰ। ਹਾਂ
ਪੜ੍ਹਾਈ ਵਾਸਤੇ ਹੀ ਹੁੰਦੇ ਆ ਅਧਿਆਪਕ ਦਾ ਮਤਲਬ ਸਿਰਫ ਜਦੋਂ ਅਧਿਆਪਕ ਆਪਾਂ ਸ਼ਬਦ ਬੋਲਦੇ ਆ ਤਾਂ ਉੱਥੇ ਆਉਂਦਾ ਕਿ ਪੜ੍ਹਾਉਣਾ, ਪੜ੍ਹਾਉਣ ਤੋਂ ਬਿਨਾਂ ਬਾਕੀ ਸਾਰੇ ਕੰਮ ਲਏ ਜਾਂਦੇ ਆ। ਅਮਨ ਅਰੋੜਾ ਜੀ ਨੇ ਨੀਵੀਂ ਪਾ ਲਈ, ਕਹਿੰਦੇ ਜੀ ਕਰਾਂਗੇ, ਬਸ ਸਿਰਫ ਇਹੀ ਸਭ ਤੁਹਾਨੂੰ ਮਿਲਿਆ ਸੀ। ਕਿ ਵੀ ਤੁਸੀਂ ਤਾਂ ਸਾਡੇ ਵਕੀਲ ਆ, ਤੁਸੀਂ ਉਹਨਾਂ ਸਮਿਆਂ 'ਚ ਜਿਹੜੀ ਸਾਡੀ ਜਿਹੜੀ ਆ ਸਾਡੀ ਵਕਾਲਤ ਕੀਤੀ ਸੀਗੀ,
ਮੁਲਾਜ਼ਮਾਂ ਦਾ ਗਲ ਘੁੱਟਣਾ ਕਿਸੇ ਵੀ ਪੱਖੋਂ ਜਾਇਜ਼ ਨਹੀਂ ਹੈ।
ਹੁਣ ਤੁਸੀਂ ਤਾਂ ਵਿੱਚ ਬੈਠੇ ਹੋ, ਹੁਣ ਤਾਂ ਤੁਹਾਡੇ ਕੋਲ ਪੈਨ ਆ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਹਰਾ ਪੈਨ, ਹੁਣ ਤਾਂ ਤੁਹਾਨੂੰ ਹਰਾ ਪੈਨ ਦਿੱਤਾ ਗਿਆ ਕਿ ਤੁਸੀਂ ਹੱਲ ਕਰੋ। ਕਹਿੰਦੇ ਜੀ ਕਰਾਂਗੇ, ਤੁਸੀਂ ਵੇਖੋ ਪੰਜਾਬ ਦੇ ਖਜ਼ਾਨੇ ਦੀ ਕੀ ਹਾਲਤ ਆ। ਹਰਪਾਲ ਚੀਮਾ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਇਹਦਾ ਲੋਟੂ ਸਰਕਾਰ ਆ, ਇਹ ਤਾਂ ਭੂ ਮਾਫੀਆ ਜਿਹੜੀ ਕੈਪਟਨ ਸਰਕਾਰ ਆ ਉਹਨਾਂ ਵਾਸਤੇ ਪੈਸਾ ਦੇਣ ਨੂੰ ਹੈਗਾ। ਤਾਂ ਪਰ ਹੁਣ ਜਦੋਂ ਇਹ ਮੌਜੂਦਾ ਸਮੇਂ ਵਿੱਤ ਮੰਤਰੀ ਆ, ਇਹਨੇ ਇਹ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਇਹ ਗੱਲਾਂ ਹੀ ਹੋਰ ਤਰੀਕੇ ਦੀਆਂ ਕਰਦੇ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਇਸ ਖਜ਼ਾਨੇ ਨੂੰ ਕੁਝ ਨਹੀਂ ਹੋਇਆ, ਉਹੀ ਖਜ਼ਾਨਾ ਭਰਿਆ ਹੋਇਆ। ਵਿੱਤ ਮੰਤਰੀ ਸਾਹਿਬ ਕਹਿੰਦੇ ਖਜ਼ਾਨਾ ਖਾਲੀ ਆ। ਪਰ ਜਦੋਂ ਇਹ ਕਰੋੜਾਂ ਦਾ ਇਸ਼ਤਿਹਾਰਬਾਜ਼ੀ ਜਿਹੜੀ ਆ ਹੋਰਾਂ ਸਟੇਟਾਂ 'ਚ ਜਾ ਕੇ ਕਰਦੇ ਆ, ਤਾਂ ਪੰਜਾਬ ਦਾ ਖਜ਼ਾਨਾ ਉੱਥੇ ਨਹੀਂ ਲੱਗਦਾ। ਮੁਲਾਜ਼ਮਾਂ ਦੀ ਸੰਘੀ ਘੁੱਟ ਕੇ ਕਿਉਂ ਪੰਜਾਬ ਦਾ ਖਜ਼ਾਨਾ ਮੰਨ ਲਓ ਭਰ ਜੂਗਾ?
ਕਹਿੰਦੇ ਮੇਰੇ ਦਰਵਾਜ਼ੇ ਆਮ ਘਰਾਂ ਦੇ ਧੀਆਂ ਪੁੱਤਾਂ ਦੇ ਲਈ ਖੁੱਲ੍ਹੇ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਮਿਲ ਕੇ ਜਾਓ।
ਪਹਿਲੀ ਗੱਲ ਤਾਂ ਸੰਗਰੂਰ ਦੇ ਪ੍ਰਸ਼ਾਸਨ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਨਾਲ ਤੁਸੀਂ ਮੀਟਿੰਗ ਦੇਣੀ ਨਹੀਂ। ਕੋਸ਼ਿਸ਼ ਵੀ ਕੀਤੀ ਹੈ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਪਰ ਮੁੱਖ ਮੰਤਰੀ ਸਾਹਿਬ ਦੇ ਗਾਣੇ ਹੀ ਵੱਡੇ ਵੱਡੇ ਲੱਗੇ ਹੁੰਦੇ ਆ ਤੇ ਤਾਮਝਾਮ ਹੀ ਨੇੜੇ ਜਿਹੜੀ ਸਿਕਿਉਰਿਟੀ ਦਾ ਇੰਨਾ ਹੁੰਦਾ ਕਿ ਨੇੜੇ ਹੋਣ ਹੀ ਨਹੀਂ ਦਿੱਤਾ ਜਾਂਦਾ। ਚਹੇਤਾ ਅਫਸਰ ਸੀ ਮਨਪ੍ਰੀਤ ਬਾਦਲ ਦਾ ਵੀ, ਇਹਨਾਂ ਦਾ ਵੀ ਚਹੇਤਾ। ਜਿਹੜੇ ਬੰਦੇ ਨੇ ਸਕੇਲ ਮੋਡੀਫਾਈ ਬਣਾਏ ਆ, ਤੁਸੀਂ ਉਹਦੇ ਨੂੰ ਹੀ ਕਮੇਟੀ ਦਾ ਚੇਅਰਮੈਨ ਲਾ ਦਿਓਗੇ, ਉਹ ਕਦੋਂ ਕਹੂਗਾ ਵੀ ਮੇਰੇ ਪੁਰਾਣੇ ਬਣਾਏ ਸਕੇਲ ਗਲਤ ਆ? ਉਹੀ ਕਮਾਊ ਪੁੱਤ ਜਿਹੜੇ ਆ ਪਹਿਲਾਂ ਕੰਮ ਕਰਦੇ ਆਉਂਦੇ ਸੀ ਪਿੱਛੇ, ਉਹੀ ਕਮਾਊ ਪੁੱਤ ਹੁਣ ਕੰਮ ਕਰ ਰਹੇ ਆ। ਕਾਲੇ ਕਾਨੂੰਨ ਮੁਲਾਜ਼ਮਾਂ ਦੇ ਲਾਗੂ ਕੀਤੇ ਗਏ ਕਿ ਜਿੰਨੇ ਵੀ ਮੁਲਾਜ਼ਮ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ ਹੋਣਗੇ, ਉਹਨਾਂ ਤੇ ਉਹ ਸੈਂਟਰ ਦੇ ਸਕੇਲ ਲਾਗੂ ਹੋਣਗੇ। ਮੈਂ ਲਿਖ ਕੇ ਦਿੰਦਾ, ਹੋਰ ਕਿਸੇ ਦੀ ਗੱਲ ਤਾਂ ਛੱਡੋ, ਮੈਂ ਲਿਖ ਕੇ ਦਿੰਦਾ ਵੀ ਮੈਂ ਇਹਨਾਂ ਸਕੇਲਾਂ ਤੇ ਹੀ ਨੌਕਰੀ ਕਰਨ ਨੂੰ ਤਿਆਰ ਹਾਂ, ਜੇਕਰ ਇਹ ਉਹਨਾਂ ਐਮਐਲਏਆਂ ਤੇ ਵੀ ਲਾਗੂ ਕਰਨ ਜਿਹੜੇ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਐਮਐਲਏ ਬਣੇ। ਹਰੇਕ ਬੰਦਾ ਜਿਹੜਾ ਹਰੇਕ ਵਰਗ ਆ ਉਹ ਤਾਂ ਸੜਕਾਂ ਤੇ ਆ, ਤੇ ਬਦਲਾਅ ਕਿੱਥੇ ਆ ਜੀ? ਇਹਨਾਂ ਨੂੰ ਇਹ ਲੱਗਦਾ ਕਿ ਮੁਲਾਜ਼ਮ ਤਾਂ ਸਾਡੇ ਤੇ ਬੋਝ ਆ। ਮੁਲਾਜ਼ਮਾਂ ਨੇ ਬੜਾ ਮੈਂਡੇਟ ਦੇ ਕੇ ਮੰਨ ਲਓ ਸਰਕਾਰ ਲਿਆਂਦੀ ਸੀ ਤੇ ਮੁਲਾਜ਼ਮਾਂ ਨੇ ਹੀ ਇਹ ਸਰਕਾਰ ਜਿਹੜੀ ਆ ਉਹ ਦੂਜੇ ਪਾਸੇ ਨੂੰ ਸੋਸ਼ਲ ਮੀਡੀਆ ਤੇ ਆਈ ਸੀ, ਸੋਸ਼ਲ ਮੀਡੀਆ ਤੇ ਇਹ ਖਤਮ ਹੋਣੀ ਆ, ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਮੁਲਾਜ਼ਮ ਕਿਸੇ ਵੀ ਸਟੇਟ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਪਰ ਜੇਕਰ ਉਹਨਾਂ ਮੁਲਾਜ਼ਮਾਂ ਦੇ ਨਾਲ ਹੀ ਵਿਤਕਰਾ ਹੋਵੇ, ਵਿਤਕਰਾ ਇਸ ਕਦਰ ਕਿ ਇੱਕੋ ਅਹੁਦੇ ਦੇ ਉੱਪਰ ਕੰਮ ਕਰ ਰਹੇ ਨੇ, ਸਿਰਫ ਭਰਤੀ ਦੇ ਜਿਹੜੇ ਹੈਗੇ ਨੇ ਉਹ ਸਾਲਾਂ ਦਾ ਫਰਕ, ਪਰ ਤਨਖਾਹ ਦਾ ਵਿਤਕਰਾ ਬੜਾ ਵੱਡਾ।
ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿਸ ਤਰ੍ਹਾਂ ਦਾ ਉਹ ਲੱਗੇਗਾ ਕਿ ਭਾਈ ਸੇਮ ਪੋਜੀਸ਼ਨ ਤੇ ਨੇ, ਸੇਮ ਸਮਾਂ ਜਿਹੜਾ ਹੈਗਾ ਉਹ ਕੰਮ ਕਰ ਰਹੇ ਨੇ, ਪਰ ਤਨਖਾਹ ਦਾ ਵਿਤਕਰਾ ਬੜਾ ਵੱਡਾ ਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਹੜੀ ਆ ਉਹ ਰੂਲ ਲੈ ਕੇ ਆਉਂਦੀ ਆ ਤੇ ਵੀਹ ਸੌ ਵੀਹ ਤੋਂ ਬਾਅਦ ਜਿਹੜੀ ਭਰਤੀ ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਆ, ਉਹ ਨਾ ਤਾਂ ਪੰਜਾਬ ਦਾ ਪੇ ਸਕੇਲ ਉਹਨਾਂ ਨੂੰ ਮਿਲ ਰਿਹਾ ਆ ਤੇ ਨਾ ਹੀ ਸੈਂਟਰ ਦਾ ਪੇ ਸਕੇਲ ਮਿਲ ਰਿਹਾ। ਭਾਵ ਵਿੱਚ ਵਿਚਕਾਰ ਜਿਹੜੇ ਆ ਉਹ ਲਟਕ ਰਹੇ ਆ। ਹਰ ਸਰਕਾਰ ਵਾਅਦੇ ਕਰਦੀ ਆ, ਜਦੋਂ ਸੱਤਾ ਦੇ ਵਿੱਚ ਕੋਈ ਪਾਰਟੀ ਨਹੀਂ ਹੁੰਦੀ ਤਾਂ ਉਦੋਂ ਇਸ ਦੀ ਵਿਰੋਧਤਾ ਕਰਦੀ ਆ। ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਤਾਂ ਇਸ ਦੀ ਵਿਰੋਧਤਾ ਕਰਦੀ ਰਹੀ, ਪਰ ਹੁਣ ਦੋ ਸਵਾ ਦੋ ਸਾਲ ਆਇਆਂ ਨੂੰ ਹੋ ਗਏ ਤਾਂ ਹੁਣ ਉਹਨਾਂ ਦੀ ਕਾਰਗੁਜ਼ਾਰੀ ਵੀ ਜਿਸ ਤਰ੍ਹਾਂ ਦੇ ਨਾਲ ਪਿਛਲੀਆਂ ਸਰਕਾਰਾਂ ਦੀ ਰਹੀ ਆ ਉਸੇ ਤਰ੍ਹਾਂ ਦੇ ਨਾਲ ਰਹੀ ਆ। ਮੇਰੇ ਨਾਲ ਵੀਰ ਹਰਜਿੰਦਰ ਹੋਣਗੇ। ਸਭ ਤੋਂ ਪਹਿਲਾਂ ਬਾਈ ਹੋਰਾਂ ਤੋਂ ਪੂਰਾ ਮਾਮਲਾ ਸਮਝਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਟਾਲ ਮਟੋਲ ਜਿਹੜੀ ਆ ਉਹ ਕੀਤੀ ਜਾ ਰਹੀ ਆ, ਕਿਸ ਤਰ੍ਹਾਂ ਦੇ ਨਾਲ ਵਿਤਕਰਾ ਜਿਹੜਾ ਨਵੀਂ ਭਰਤ ਨਵੇਂ ਭਰਤੀ ਹੋਏ ਮੁਲਾਜ਼ਮਾਂ ਦੇ ਨਾਲ ਕੀਤਾ ਜਾ ਰਿਹਾ, ਉਸ ਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰੀਏ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ rmb television ਤੇ।
ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਸਾਨੂੰ ਮੌਕਾ ਦਿੱਤਾ ਸਾਡੀ ਗੱਲ ਰੱਖਣ ਦਾ।
ਜੀ, ਮੈਂ ਜਿਵੇਂ ਮੈਂ ਗੱਲ ਕਰੀਏ ਕਿ ਬਾਈ ਪਹਿਲਾਂ ਮਾਮਲਾ ਜ਼ਰੂਰ ਸਾਡੇ ਸਰੋਤਿਆਂ ਨੂੰ ਸਮਝਾ ਦਿਓ ਕਿ ਜਿਹੜੀ ਮੈਂ ਵਿਤਕਰੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਨਾਲ ਵਿਤਕਰਾ ਹੋ ਰਿਹਾ ਵੀਹ ਸੌ ਵੀਹ ਤੋਂ ਪਹਿਲਾਂ ਭਰਤੀ ਹੋਏ ਤੇ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ।
ਬਾਈ ਜੀ, ਗੱਲ ਕੀ ਹੈ ਕਿ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਨੂੰ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਤਾਂ ਉਦੋਂ ਇੱਕ ਕਾਲੇ ਕਾਨੂੰਨ ਅਸੀਂ ਕਵਾਂਗੇ, ਜਿਵੇਂ ਕਿਸਾਨੀ ਕਾਨੂੰਨ ਸੀਗੇ, ਕਾਲੇ ਕਾਨੂੰਨ ਮੁਲਾਜ਼ਮਾਂ ਦੇ ਲਾਗੂ ਕੀਤੇ ਗਏ ਕਿ ਜਿੰਨੇ ਵੀ ਮੁਲਾਜ਼ਮ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ ਹੋਣਗੇ ਉਹਨਾਂ ਤੇ ਉਹ ਸੈਂਟਰ ਦੇ ਸਕੇਲ ਲਾਗੂ ਹੋਣਗੇ, ਜਦੋਂ ਕਿ ਉਹ ਸੈਂਟਰ ਦੇ ਸਕੇਲ ਨਹੀਂ ਸੀ, ਨਾ ਹੀ ਉਹ ਸਟੇਟ ਦੇ ਸੀ।
ਹੂੰ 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 ਜੀ ਹੂੰ
ਪਹਿਲੀ ਗੱਲ ਤਾਂ ਜਦੋਂ ਇੱਕ ਸਟੇਟ ਦੇ ਵਿੱਚ ਮੰਨ ਲਓ ਮੁਲਾਜ਼ਮ ਰੈਗੂਲਰ ਭਰਤੀ ਆ, ਉਹੀ ਬੈਰੀਅਰ ਉਹ ਪਾਰ ਕਰਕੇ ਆਇਆ, ਤਾਂ ਸਾਨੂੰ ਇਹ ਹੋ ਹੀ ਨਹੀਂ ਸਕਦਾ, ਇਲੀਗਲ ਆ ਕਿ ਜੇ ਆਪਾਂ ਇਹ ਦੋ ਸਕੇਲ ਲਾਗੂ ਕਰਾਂਗੇ ਤਾਂ।
ਹੂੰ ਜੀ
ਤਾਂ ਪਰ ਫਿਰ ਵੀ ਉਦੋਂ ਕਰੋਨਾ ਕਾਲ ਚੱਲ ਰਿਹਾ ਸੀਗਾ, ਬਿਨਾਂ ਕਿਸੇ ਮੰਨ ਲਓ ਇਸ਼ੂ ਉੱਥੋਂ ਬਣਾਇਆ ਹੋਇਆ ਉੱਥੇ ਇਹਨਾਂ ਨੇ ਪਾਸ ਕਰਤੇ।
ਹੂੰ ਹੂੰ
ਉਹੋ ਜਿਹੇ ਗੂੰਗੇ ਬੋਲੇ ਸਾਡੇ ਐਮ ਐਲ ਏ ਸੀਗੇ ਜਿਨ੍ਹਾਂ ਨੇ ਉਹਦੀ ਹਮਾਇਤ ਕੀਤੀ।
ਹੂੰ ਹੂੰ
ਉਹ ਅਸੀਂ ਉਦੋਂ ਤੋਂ ਪ੍ਰੋਟੈਸਟ ਸ਼ੁਰੂ ਕੀਤਾ ਜਦੋਂ ਤੋਂ ਅਸੀਂ ਭਰਤੀ 'ਚ ਆਏ ਹਾਂ। ਸਾਡੀ ਮੰਨ ਲਓ ਐਜੂਕੇਸ਼ਨ ਡਿਪਾਰਟਮੈਂਟ ਦੀ ਪਹਿਲੀ ਭਰਤੀ ਸੀਗੀ ਜਦੋਂ ਜਿਨ੍ਹਾਂ ਤੇ ਇਹ ਲਾਗੂ ਹੋਏ।
ਜੀ ਜੀ
ਤਾਂ ਉਸ ਸਮੇਂ ਜਿਹੜੇ ਅੱਜ ਦੇ ਮੰਨ ਲਓ ਵਿੱਤ ਮੰਤਰੀ ਆ ਹਰਪਾਲ ਚੀਮਾ, ਇਹ ਸਾਡੇ ਸੰਗਰੂਰ ਧਰਨੇ 'ਚ ਆ ਕੇ ਇਹਨਾਂ ਨੇ ਸਾਨੂੰ ਕਿਹਾ ਸੀ, ਜਿਵੇਂ ਪੁਰਾਣੀ ਪੈਨਸ਼ਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਉਸੇ ਤਰ੍ਹਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਜਿਹੜੇ ਇਹ ਲਾਗੂ ਕਰਾਂਗੇ।
ਹੂੰ ਜੀ ਹੂੰ ਹੂੰ
ਇੱਥੋਂ ਤੱਕ ਕਿ ਮੈਨੂੰ ਅੱਜ ਵੀ ਯਾਦ ਆ, ਜਦੋਂ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ ਫੋਨ ਕੀਤਾ ਤਾਂ ਇਹਨਾਂ ਨੇ ਕਿਹਾ ਕਿ ਮੈਂ ਕੱਲ੍ਹ ਨੂੰ ਜਿਹੜਾ ਨਾ ਦਿੜਬੇ ਤੁਸੀਂ ਮੈਨੂੰ ਮੰਗ ਪੱਤਰ ਦਿਓ, ਤੇ ਅਸੀਂ ਕਿਸੇ ਕਾਰਨ ਲੇਟ ਹੋ ਗਏ।
ਹੂੰ
ਤੇ ਇਹਨਾਂ ਦਾ ਫੋਨ ਆਇਆ ਖੁਦ ਦਾ ਕਿ ਤੁਸੀਂ ਆਓ, ਆਪਦਾ ਜਿਹੜਾ ਮੰਗ ਪੱਤਰ ਜੋ ਤੁਹਾਡਾ ਮਸਲਾ ਸੀਗਾ ਸਾਨੂੰ ਉਹ ਮੰਗ ਪੱਤਰ ਮੇਰੇ ਆ ਕੇ ਦਫ਼ਤਰ ਦੇ ਕੇ ਜਾਓ।
ਹੂੰ ਹੂੰ ਹੂੰ
ਅਸੀਂ ਉੱਥੇ ਦਫ਼ਤਰ ਜਾ ਕੇ ਮੰਗ ਪੱਤਰ ਦੇ ਕੇ ਆਏ। ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਇਹਦਾ ਲੋਟੂ ਸਰਕਾਰ ਆ, ਇਹਦਾ ਭੂ ਮਾਫੀਆ ਜਿਹੜੀ ਕੈਪਟਨ ਸਰਕਾਰ ਆ ਉਹਨਾਂ ਵਾਸਤੇ ਪੈਸਾ ਦੇਣ ਨੂੰ ਹੈਗਾ। ਤਾਂ ਪਰ ਹੁਣ ਜਦੋਂ ਇਹ ਮੌਜੂਦਾ ਸਮੇਂ ਵਿੱਤ ਮੰਤਰੀ ਆ, ਇਹਨੇ ਇਹ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਹੂੰ
ਇਹ ਗੱਲਾਂ ਹੀ ਹੋਰ ਤਰੀਕੇ ਦੀਆਂ ਕਰਦੇ ਆ ਕਿ ਆਰ ਡੀ ਐਫ ਦਾ ਪੈਸਾ ਰੁਕਿਆ ਜਾਂ ਹੋਰ ਪੈਸੇ ਰੁਕੇ।
ਹੂੰ ਹੂੰ
ਇਸੇ ਤਰ੍ਹਾਂ ਇਹਨਾਂ ਦੇ ਜਿਹੜੇ ਹੁਣ ਹੈਗੇ ਆਪਣੇ ਅਮਨ ਅਰੋੜਾ ਜੀ, ਉਦੋਂ ਇਹ ਐਮਐਲਏ ਸੀਗੇ ਵਿਰੋਧੀ ਧਿਰ 'ਚ।
ਹੂੰ
ਇਹਨਾਂ ਦੀ ਤਾਂ ਸਾਡੇ ਕੋਲ ਵੀਡੀਓ ਆ ਦੋ ਢਾਈ ਮਿੰਟ ਦੀ, ਜਿਹਦੇ 'ਚ ਇਹਨਾਂ ਨੇ ਉਸ ਦਿਨ ਕਿਹਾ ਸੀ ਕਿ ਭੂ ਮਾਫੀਆ ਵਾਸਤੇ ਪੈਸਾ ਹੈਗਾ, ਸ਼ਰਾਬ ਮਾਫੀਆ ਦੇ ਵਾਸਤੇ ਪੈਸਾ ਹੈਗਾ, ਮੁਲਾਜ਼ਮਾਂ ਦੀਆਂ ਤੀਹ ਤੋਂ ਚਾਲੀ ਪਰਸੈਂਟ ਤਨਖਾਹਾਂ ਘਟਾਤੀਆਂ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਪੇਜ ਤੇ ਵੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹਜੇ ਤੱਕ ਉਹ ਵੀਡੀਓ ਆ, ਸਾਡੇ ਕੋਲ ਵੀ ਆ, ਅਸੀਂ ਉਹ ਵਿਖਾ ਵੀ ਸਕਦਾ ਮੈਂ। ਪਰ ਹੁਣ ਕਿੰਨੀ ਵੱਡੀ ਤਰਾਸਦੀ ਆ ਕਿ ਇਹ ਝੂਠੇ ਲੋਕ ਸਾਡੇ ਨਾਲ ਵਾਅਦਾ ਕਰਕੇ, ਗੁੰਮਰਾਹ ਕਰਕੇ, ਵੱਧ ਸਭ ਤੋਂ ਵੱਧ ਮੁਲਾਜ਼ਮਾਂ ਨੇ ਇਹਦਾ ਇਹਨਾਂ ਦਾ ਸਾਥ ਦਿੱਤਾ ਸੀ ਵੀ ਇਹ ਸ਼ਾਇਦ ਕੋਈ ਨਵਾਂ ਜਿਹੜਾ ਬਦਲਾਅ ਆਊਗਾ, ਪਰ ਦੋਵਾਂ ਢਾਈਆਂ ਸਾਲਾਂ 'ਚ ਜਿੰਨਾ ਲੋਕੀ ਪੁਰਾਣੀਆਂ ਸਰਕਾਰਾਂ ਤੋਂ ਨਹੀਂ ਅੱਕੇ ਸੀ, ਇਦੋਂ ਵੱਧ ਹੁਣ ਅੱਕ ਚੱਕਿਆ। ਕਿ ਤਰਾਸਦੀ ਕਿੱਡੀ ਵੱਡੀ ਆ ਕਿ ਹੁਣ ਇਹ ਜਿਹੜੀ ਸਬ ਕਮੇਟੀ ਮੁਲਾਜ਼ਮਾਂ ਦੀਆਂ ਮੰਗਾਂ ਦੇ ਹੱਲ ਕਰਨ ਵਾਸਤੇ ਬਣੀ ਵੀ ਆ, ਦੋਵੇਂ ਉਹਦੇ ਮੈਂਬਰ ਆ, ਹਰਪਾਲ ਚੀਮਾ ਉਹ ਕਮੇਟੀ ਦੇ ਚੇਅਰਮੈਨ ਆ ਤੇ ਅਮਨ ਅਰੋੜਾ ਉਹਦੇ ਨਾਲ ਮੈਂਬਰ ਆ।
ਹੂੰ ਜੀ
ਪਰ ਹੁਣ ਇਹਨਾਂ ਕੋਲੇ ਸਾਡੀਆਂ ਗੱਲਾਂ ਦਾ, ਸਾਡੀਆਂ ਮੰਗਾਂ ਦਾ ਕੋਈ ਜਵਾਬ ਨਹੀਂ। ਇਹਨਾਂ ਨੂੰ ਇਹ ਲੱਗਦਾ ਕਿ ਮੁਲਾਜ਼ਮ ਤਾਂ ਸਾਡੇ ਤੇ ਬੋਝ ਆ, ਕਿ ਮੁਲਾਜ਼ਮ ਤਾਂ ਜਿਹੜੇ ਆ, ਹਾਲਾਂਕਿ ਮੁਲਾਜ਼ਮਾਂ ਤੋਂ ਕੰਮ, ਮੰਨ ਲਓ ਜੇ ਮੈਂ ਸਾਡੇ ਕਿੱਤੇ ਦੀ ਗੱਲ ਕਰਾਂ, ਜੇ ਬੀਐਲਓ ਡਿਊਟੀ ਆ ਉਹ ਟੀਚਰ ਨੇ ਕਰਨੀ ਆ, ਜੇ ਮੰਨ ਲਓ ਵੋਟਾਂ ਪਾਉਣੀ ਪਵਾਉਣੀਆਂ ਉਹ ਟੀਚਰਾਂ ਤੋਂ ਲੱਗੇ, ਕੋਈ ਵੀ ਕੰਮ ਜਿਹੜਾ ਕੋਈ ਨਹੀਂ ਕਰ ਸਕਦਾ ਉਹ ਅਧਿਆਪਕਾਂ ਸਿਰ ਮੱਥੇ ਮੜ੍ਹ ਦਿੱਤਾ ਜਾਂਦਾ।
ਹੂੰ
ਬੱਚਿਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਹੋਰ ਪਤਾ ਨਹੀਂ ਅਨੇਕਾਂ ਤਰ੍ਹਾਂ ਦੇ ਕੰਮ ਆ। ਸਾਡੇ ਸੀਐਮ ਸਾਹਿਬ ਹੁਣ ਤੱਕ ਬਿਆਨ ਦਿੰਦੇ ਰਹੇ ਆ ਕਿ ਅਸੀਂ ਅਧਿਆਪਕਾਂ ਤੋਂ ਬਿਨਾਂ ਕਿਸੇ ਪੜ੍ਹਾਉਣ ਤੋਂ ਹੋਰ ਕੋਈ ਕੰਮ ਨਹੀਂ ਲਵਾਂਗੇ।
ਵੀ ਅਧਿਆਪਕ ਪੜ੍ਹਾਈ ਵਾਸਤੇ ਹੈ ਸਿਰਫ। ਹਾਂ ਹਾਂ
ਪੜ੍ਹਾਈ ਵਾਸਤੇ ਹੀ ਹੁੰਦੇ ਆ। ਅਧਿਆਪਕ ਦਾ ਮਤਲਬ ਸਿਰਫ ਜਦੋਂ ਅਧਿਆਪਕ ਆਪਾਂ ਸ਼ਬਦ ਬੋਲਦੇ ਆ ਤਾਂ ਉੱਥੇ ਆਉਂਦਾ ਕਿ ਪੜ੍ਹਾਉਣਾ, ਪੜ੍ਹਾਉਣ ਤੋਂ ਬਿਨਾਂ ਬਾਕੀ ਸਾਰੇ ਕੰਮ ਲਏ ਜਾਂਦੇ ਆ ਜੀ ਅਧਿਆਪਕਾਂ ਤੋਂ।
ਬਿਲਕੁਲ।
ਇਹਦਾ ਤਾਂ ਮਤਲਬ ਵੀ ਸੀ ਆ ਜੀ, ਬਿਲਕੁਲ ਉਹੀ ਆ ਕਿ ਅਸੀਂ ਮੰਨ ਲਓ ਮੰਨ ਲਓ ਸਕੂਲ ਬੱਚਿਆਂ ਦਾ ਪੜ੍ਹਾਉਣਾ ਹਨਾ, ਜੇ ਮੰਨ ਲਓ ਸਾਡੀ ਇਲੈਕਸ਼ਨ ਡਿਊਟੀ ਲੱਗ ਗਈ, ਅਸੀਂ ਮਹੀਨਾ ਮਹੀਨਾ ਸਕੂਲ ਤੋਂ ਬਾਹਰ ਰਵਾਂਗੇ ਤੇ ਪੜ੍ਹਾਊਗਾ ਸਾਡੀ ਥਾਂ ਤੇ ਕੌਣ ਪੜ੍ਹਾਊਗਾ ਬੱਚਿਆਂ ਨੂੰ?
ਅੱਛਾ, ਪੜ੍ਹਾਉਣ ਤੋਂ ਬਿਨਾਂ। ਬਿਲਕੁਲ ਬਿਲਕੁਲ।
ਸੀਐਮ ਸਾਹਿਬ ਬਿਆਨ ਦਿੰਦੇ ਰਹੇ ਆ ਕਿ ਅਸੀਂ ਜਿਹੜੇ ਆ ਇਹ ਲਾਗੂ ਕਰਾਂਗੇ ਕਿ ਸਿਰਫ ਪੜ੍ਹਾਇਆ ਜਾਊਗਾ, ਮੈਂ ਮਾਸਟਰ ਦਾ ਮੁੰਡਾ ਮੈਨੂੰ ਪਤਾ, ਪਰ ਇਹਨਾਂ ਨੇ ਹਜੇ ਤੱਕ ਇੱਕ ਵੀ ਇਹ ਚੀਜ਼ ਜਿਹੜੀ ਹੈ ਲਾਗੂ ਨਹੀਂ ਕੀਤੀ। ਸਾਡੀਆਂ ਹੁਣ ਲੋਕ ਸਭਾ ਚੋਣਾਂ ਲੱਗ ਕੇ ਗਈਆਂ, ਹੁਣ ਡਿਊਟੀਆਂ ਸਾਡੀਆਂ ਉੱਥੇ ਸਾਰਿਆਂ ਦੀਆਂ ਲੱਗੀਆਂ, ਬੀਐਲਓ ਡਿਊਟੀਆਂ ਆਮ ਤੌਰ ਤੇ ਉਵੇਂ ਹੀ ਚੱਲੀ ਜਾਂਦੀਆਂ।
ਹੂੰ ਅੱਛਾ, ਇੱਕ ਚੀਜ਼ ਜ਼ਰੂਰ ਸਮਝਾ ਦਿਓ, ਤੁਸੀਂ ਪੇ ਸਕੇਲ ਜਿਹੜਾ ਹੁਣ ਲੈ ਰਹੇ ਹੋ, ਤੁਹਾਡੀ ਜੇ ਮਾਰਚ ਤੋਂ ਬਾਅਦ ਦੀ ਭਰਤੀ ਆ, ਤੁਸੀਂ ਪੇ ਸਕੇਲ ਪੰਜਾਬ ਦਾ ਲੈ ਰਹੇ ਹੋ ਜਾਂ ਸੈਂਟਰ ਦਾ ਲੈ ਰਹੇ ਹੋ?
ਇਹ ਨਹੀਂ ਬਈ, ਇਹ ਨਾ ਹੀ ਸਟੇਟ ਦਾ ਨਾ ਹੀ ਇਹ ਸੈਂਟਰ ਦਾ, ਇੱਕ ਮੋਡੀਫਾਈ ਪੇ ਸਕੇਲ ਆ।
ਹੂੰ ਓਕੇ।
ਆਪਾਂ ਗੱਲ ਕਰਦੇ ਆ ਵੀ ਜਿਹੜੇ ਲੀਡਰ ਆ ਬਦਲ ਜਾਂਦੀਆਂ ਕੁਰਸੀਆਂ, ਬੰਦੇ ਹੋਰ ਬੈਠ ਜਾਂਦੇ, ਪਰ ਬਿਊਰੋਕ੍ਰੇਸੀ ਦਾ ਉਹੀ ਆ, ਕੁਛ ਕਮਾਊ ਪੁੱਤ ਹੁੰਦੇ ਆ ਇਹਨਾਂ ਦੇ।
ਹੂੰ ਬਿਲਕੁਲ।
ਉਹੀ ਉਸ ਟਾਈਮ 'ਚ ਕੰਮ ਕਰ ਰਹੇ ਸੀ ਮਨਪ੍ਰੀਤ ਬਾਦਲ ਦੇ ਨਾਲ ਤੇ ਉਹੀ ਜਿਹੜੇ ਆ ਹੁਣ ਕੰਮ ਕਰ ਰਹੇ ਆ। ਪਰ ਇਹਨਾਂ ਲੋਕਾਂ ਨੂੰ ਇਹ ਸਮਝ ਨਹੀਂ ਆ ਕਿ ਪੰਜਾਂ ਸਾਲਾਂ ਬਾਅਦ ਵੋਟਾਂ ਮੰਗਣ ਵਾਸਤੇ ਉਹਨਾਂ ਉਹ ਬਿਊਰੋਕ੍ਰੇਸੀ ਨੇ ਨਹੀਂ ਜਾਣਾ, ਲੋਕਾਂ 'ਚ ਵੋਟਾਂ ਮੰਗਣ ਵਾਸਤੇ ਜਿਹੜੇ ਵਾਅਦੇ ਕੀਤੇ ਸੀ ਉਹ ਇਹਨਾਂ ਨੇ ਆਉਣਾ।
ਹੂੰ
ਤੇ ਉਹਦਾ ਹਾਲ ਜਿਹੜਾ ਜੋ ਮਨਪ੍ਰੀਤ ਬਾਦਲ ਦਾ ਹੋਇਆ ਸੀਗਾ, ਹਜੇ ਤੱਕ ਹਾਸ਼ੀਏ ਤੇ ਕਿਤੇ ਵੀ ਰਾਜਨੀਤੀ 'ਚ ਪੰਜਾਬ ਦੇ ਨਕਸ਼ੇ ਤੇ ਕਿਤੇ ਵੀ ਮਨਪ੍ਰੀਤ ਉਸ ਤੋਂ ਬਾਅਦ ਨਜ਼ਰ ਨਹੀਂ ਆਇਆ। ਤੇ ਲੋਕ ਸਭਾ ਚੋਣਾਂ ਜਿਹੜੀਆਂ ਹੁਣੇ ਲੰਘ ਕੇ ਗਈਆਂ, ਲੋਕਾਂ ਨੇ ਅਕਲ ਤਾਂ ਤਿੰਨ ਚਾਰ ਮਹੀਨੇ ਬਾਅਦ ਵੀ ਦਿੱਤੀ ਸੀ ਸੰਗਰੂਰ ਬਾਈ ਇਲੈਕਸ਼ਨ 'ਚ, ਹੁਣ ਤਾਂ ਪੂਰੀ ਚੰਗੀ ਤਰ੍ਹਾਂ ਦੇਤੀ ਆ ਵੀ ਤਿੰਨ ਸੀਟਾਂ ਤੇ ਸੀਮਤ ਰਹਿ ਗਏ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਵੀ ਪਤਾ ਨਹੀਂ ਕਿਸੇ ਭੁਲੇਖੇ 'ਚ ਆ ਗਈਆਂ।
ਇਹ ਅਸੀਂ ਮੁਲਾਜ਼ਮਾਂ ਨੇ ਬੜਾ ਮੈਂਡੇਟ ਦੇ ਕੇ ਮੰਨ ਲਓ ਸਰਕਾਰ ਲਿਆਂਦੀ ਸੀ ਤੇ ਮੁਲਾਜ਼ਮਾਂ ਨੇ ਹੀ ਇਹ ਸਰਕਾਰ ਜਿਹੜੀ ਆ ਉਹ ਦੂਜੇ ਪਾਸੇ ਨੂੰ ਸੋਸ਼ਲ ਮੀਡੀਆ ਤੇ ਆਈ ਸੀ, ਸੋਸ਼ਲ ਮੀਡੀਆ ਤੇ ਇਹ ਖਤਮ ਹੋਣੀ ਆ, ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਆ।
ਬਿਲਕੁਲ।
ਸਪਸ਼ਟ ਜੀ ਗੱਲ ਜੇ ਆਪਾਂ ਕਰੀਏ ਤਾਂ ਅਸੀਂ ਤਾਂ ਇਹ ਸਬਕ ਦਿੱਤਾ ਹਜੇ ਇਹਨਾਂ ਨੂੰ ਕਿ ਤੁਸੀਂ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਇਹਨਾਂ ਵੱਲ ਧਿਆਨ ਦਿਓ।
ਬਿਲਕੁਲ।
ਸਾਰੇ ਮੁਲਾਜ਼ਮ ਲਗਭਗ ਸੱਠ ਪੈਂਹਠ ਹਜ਼ਾਰ ਮੁਲਾਜ਼ਮ ਆ ਜਿਹੜਾ ਇਹਨਾਂ ਸਕੇਲਾਂ ਤੋਂ ਦੁਖੀ ਆ।
ਜਿਹੜੇ ਅੱਛਾ ਹਾਂ, ਮੈਂ ਉਹ ਗੱਲ ਪ੍ਰਭਾਵਿਤ, ਜਿਹੜੇ ਪ੍ਰਭਾਵਿਤ ਦੀ ਗੱਲ ਕਰੀਏ ਤਾਂ ਕਿੰਨਾ ਮੁਲਾਜ਼ਮ ਜਿਹੜਾ ਪ੍ਰਭਾਵਿਤ ਹੋ ਰਿਹਾ ਪਰ ਮਹੀਨੇ?
ਸੱਠ ਪੈਂਹਠ ਹਜ਼ਾਰ ਜਿਹੜਾ ਮੁਲਾਜ਼ਮ ਆ ਜੀ, ਪ੍ਰਭਾਵਿਤ ਦੀ ਗੱਲ ਕਰੀਏ ਤਾਂ ਪੰਦਰਾਂ ਤੋਂ ਲੈ ਕੇ ਤੀਹ ਹਜ਼ਾਰ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ ਦਾ ਜਿਹੜਾ ਪਰ ਮਹੀਨੇ ਦਾ ਨੁਕਸਾਨ ਆ। ਤੁਸੀਂ ਇਹਨੂੰ ਮੰਨ ਲਓ ਸਾਲ 'ਚ ਕਰੋ ਗਿਣ ਲਓ, ਗੁਣਾ ਕਰ ਲਓ, ਫਿਰ ਉਹਦੀ ਸਾਰੀ ਸਰਵਿਸ 'ਚ ਜੇ ਵੀਹ ਪੱਚੀ ਸਾਲ ਦੀ ਨੌਕਰੀ ਮੰਨ ਲਓ ਕਰੋੜ ਕੁ ਰੁਪਈਏ ਦਾ ਮੰਨ ਕੇ ਚੱਲੋ ਵੀ ਆਪਾਂ ਸਰਵਿਸ ਦੇ ਦੌਰਾਨ ਘਾਟਾ। ਸਾਡੇ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਆ ਕਿ ਬਾਹਰੋਂ ਲੋਕ ਇੱਥੇ ਕੰਮ ਕਰਨ ਆਇਆ ਕਰਨਗੇ ਅੰਗਰੇਜ਼।
ਬਿਲਕੁਲ।
ਬੜੀਆਂ ਧਾਰਨਾ, ਜੇ ਮੈਂ ਨਰਸਿੰਗ ਡਿਪਾਰਟਮੈਂਟ ਦੀ ਗੱਲ ਕਰਾਂ, ਅੰਗਰੇਜ਼ੀ ਅਖਬਾਰ ਦੀ ਖਬਰ ਲੱਗੀ ਸੀਗੀ ਕਿ ਇਸੇ ਸਕੇਲਾਂ ਤੋਂ ਦੁਖੀ ਹੋ ਕੇ ਉਹ ਲੋਕ ਜਿਹੜੇ ਕੰਮ ਕਰ ਰਹੇ ਸੀ ਉਹ ਛੱਡ ਰਹੇ ਆ ਜੌਬ।
ਹੂੰ।
ਤੁਸੀਂ ਮੰਨ ਕੇ ਚੱਲੋ ਵੀ ਸੋਲਾਂ ਹਜ਼ਾਰ ਰੁਪਈਆ ਮੰਨ ਲਓ ਪਟਵਾਰੀ ਲੈ ਰਿਹਾ ਇੱਕ, ਜਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਲੈ ਰਿਹਾ, ਜਾਂ ਡੀਸੀ ਦਫ਼ਤਰ ਦਾ ਕਰਮਚਾਰੀ ਲੈ ਰਿਹਾ।
ਬਿਲਕੁਲ।
ਉਹਨਾਂ ਨੇ ਸਿੱਧਾ ਲੋਕਾਂ ਨਾਲ, ਆਮ ਲੋਕਾਂ ਨੇ ਉਹਨਾਂ ਤੱਕ ਵਿਚਰਨਾ। ਲੋਕ ਕਹਿੰਦੇ ਆ ਕਿ ਉਹ ਭ੍ਰਿਸ਼ਟਾਚਾਰ ਕਰਦੇ ਆ। ਆਮ ਤੌਰ ਤੇ ਇਹੀ ਬਦਨਾਮੀ ਹੈ ਕਿ ਜਿਹੜੇ ਬਾਬੂ ਬੈਠੇ ਆ ਉਹ ਭ੍ਰਿਸ਼ਟਾਚਾਰ ਕਰਦੇ ਆ। ਹੁਣ ਨਵੇਂ ਮੁੰਡੇ ਭਰਤੀ ਹੋਏ ਆ, ਮੰਨ ਲਓ ਮੇਰੇ ਨਾਲ ਇੱਕ ਬੰਦੇ ਦੀ ਡਿਊਟੀ ਸੀਗੀ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ, ਉਹ ਕਹਿੰਦਾ ਬਾਈ ਜੀ ਮੇਰੀ ਸੋਲਾਂ ਹਜ਼ਾਰ ਤਨਖਾਹ, ਨਵੀਂ ਭਰਤੀ ਆ, ਕਹਿੰਦਾ ਮੇਰਾ ਅੱਠਵਾਂ ਦਿਨਾਂ ਅੱਠਾਂ ਦਿਨਾਂ ਦੇ ਵਿੱਚ ਤੇਰ੍ਹਵੇਂ ਜ਼ਿਲ੍ਹੇ 'ਚ ਆਇਆ ਡਿਊਟੀ ਕਰਨ ਮੈਂ ਅੱਜ। ਸੋਲਾਂ ਹਜ਼ਾਰ ਨਾਲ ਉਹ ਕਿਵੇਂ ਗੁਜ਼ਾਰਾ ਕਰੂਗਾ? ਉਸ ਤੋਂ ਬਾਅਦ ਜਦੋਂ ਉਹਦਾ ਪਰਖਕਾਲ ਦਾ ਸਮਾਂ ਪਾਰ ਹੋ ਜਾਊਗਾ, ਤਿੰਨਾਂ ਸਾਲਾਂ ਬਾਅਦ ਉਹਦੀ ਤਨਖਾਹ ਬਣੂਗੀ ਸਿਰਫ ਤੇ ਸਿਰਫ ਸਤਾਈ ਹਜ਼ਾਰ।
ਹੂੰ।
ਜੇ ਉਹ ਪੰਜਾਬ ਦੇ ਸਕੇਲਾਂ ਤੇ ਹੁੰਦਾ ਤਾਂ ਉਹ ਬਣਨੀ ਸੀ ਛਪੰਜਾ ਸਤਵੰਜਾ ਹਜ਼ਾਰ ਰੁਪਈਆ।
ਹੂੰ।
ਸੇਮ ਪਟਵਾਰੀ ਦੀ ਤਨਖਾਹ, ਸੇਮ ਹੀ ਡੀਸੀ ਦਫ਼ਤਰ ਦੇ ਕਰਮਚਾਰੀ ਤਨਖਾਹ। ਹੁਣ ਜੇ ਉਹ ਮੁਲਾਜ਼ਮ, ਇੱਕ ਤਾਂ ਹੀਣ ਭਾਵਨਾ ਉਹਨਾਂ ਚ ਆਊਗੀ ਕਿਉਂਕਿ ਬਰਾਬਰ ਦੇ ਮੁਲਾਜ਼ਮ ਕੰਮ ਕਰਕੇ ਉਹੀ ਪੇਪਰ ਦੇ ਕੇ ਉਹੀ ਸਾਰਾ ਕੋਈ ਬਰਾਬਰ ਕੁਰਸੀ ਤੇ ਬੈਠਾ, ਫਿਰ ਉਹ ਜੇ ਆਪਦਾ ਪਰਿਵਾਰ ਦਾ ਗੁਜ਼ਾਰਾ ਕਿਵੇਂ ਚਲਾਊਗਾ? ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਫਿਰ ਸਰਕਾਰ ਕਹਿ ਦਿੰਦੀ ਹੈ ਵੀ ਸਾਡੇ ਕੋਲੇ ਖਜ਼ਾਨਾ ਖਾਲੀ ਆ।
ਬਿਲਕੁਲ। ਹੂੰ।
ਮੁੱਖ ਮੰਤਰੀ ਸਾਹਿਬ ਕਹਿੰਦੇ ਇਸ ਖਜ਼ਾਨੇ ਨੂੰ ਕੁਝ ਨਹੀਂ ਹੋਇਆ, ਉਹੀ ਖਜ਼ਾਨਾ ਭਰਿਆ ਹੋਇਆ। ਵਿੱਤ ਮੰਤਰੀ ਸਾਹਿਬ ਕਹਿੰਦੇ ਖਜ਼ਾਨਾ ਖਾਲੀ ਆ। ਪਰ ਜਦੋਂ ਇਹ ਹੀ ਕਰੋੜਾਂ ਦਾ ਇਸ਼ਤਿਹਾਰਬਾਜ਼ੀ ਜਿਹੜੀ ਆ ਹੋਰਾਂ ਸਟੇਟਾਂ 'ਚ ਜਾ ਕੇ ਕਰਦੇ ਆ ਤਾਂ ਪੰਜਾਬ ਦਾ ਖਜ਼ਾਨਾ ਉੱਥੇ ਨਹੀਂ ਲੱਗਦਾ। ਮੁਲਾਜ਼ਮ ਤਾਂ ਇਹ ਸਿਰਫ ਇੱਕ ਇਹ ਲੋਕਾਂ ਦੇ ਵਿੱਚ ਇਹ ਕਨਸੈਪਟ ਲਿਜਾਇਆ ਜਾਂਦਾ ਕਿ ਜਿਹੜੇ ਮੁਲਾਜ਼ਮ ਤਾਂ ਵਿਹਲੇ ਬੈਠੇ ਨੌਕਰੀ ਕਰਦੇ ਆ, ਜਿਹੜੇ ਉਹ ਖਾਂਦੇ ਆ ਵਿਹਲੇ ਖਾਂਦੇ ਆ ਕਿਤੇ ਬੈਠੇ। ਲੋਕਾਂ ਦੇ ਵਿੱਚ ਇਹ ਗਲਤ ਪ੍ਰਭਾਵ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਅਸੀਂ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਹੁਣ ਵਿਧਾਨ ਸਭਾ ਚੋਣਾਂ, ਜਿਮਨੀ ਚੋਣਾਂ ਚੱਲ ਰਹੀਆਂ, ਇਹਦੇ 'ਚ ਸਾਡਾ ਸਪਸ਼ਟ ਸਟੈਂਡ ਆ ਕਿ ਜਿਸ ਤਰ੍ਹਾਂ ਅਸੀਂ ਲੋਕ ਸਭਾ ਚੋਣਾਂ 'ਚ ਵਿਰੋਧ ਕੀਤਾ ਸੀਗਾ ਵੀ ਸਾਡੀਆਂ ਮੰਗਾਂ ਨਹੀਂ ਮੰਨੀਆਂ, ਦੋ ਸਾਲ ਦਾ ਸਮਾਂ ਬੜਾ ਹੁੰਦਾ ਜੇ ਕੰਮ ਕਰਨਾ ਹੋਵੇ, ਜੇ ਕੰਮ ਕਰਨ ਦੀ ਨੀਤ ਹੋਵੇ। ਪਰ ਜੇਕਰ ਸਾਡਾ ਹੱਲ ਇਹਨਾਂ ਨੇ ਨਾ ਕੀਤਾ, ਮੁਲਾਜ਼ਮ ਮੰਗਾਂ ਜਿਹੜੀਆਂ ਉਹਨਾਂ ਦੇ ਮਸਲਿਆਂ ਵੱਲ ਨੂੰ ਨਾ ਤੁਰੇ, ਜਿਵੇਂ ਪੁਰਾਣੀ ਪੈਨਸ਼ਨ ਆ, ਸਾਡੇ ਸਕੇਲ ਆ, ਫਿਰ ਅਸੀਂ ਫਿਰ ਤਿਆਰ ਬਰ ਤਿਆਰ ਆ। ਜਲੰਧਰ ਜਿਮਨੀ ਚੋਣ ਅਨਾਉਂਸ ਹੋ ਗਈ ਆ ਦਸ ਜੁਲਾਈ ਦੀ। ਸਾਡੇ ਜਿਹੜੇ ਆ ਉਹ ਝੰਡੇ ਤਿਆਰ ਆ। ਅਸੀਂ ਜਿਹੜਾ ਆਪਦਾ ਪੁਰਜੋਰ ਵਿਰੋਧ ਕਰਾਂਗੇ ਤੇ ਪੂਰੀ ਤਨਦੇਹੀ ਨਾਲ ਜ਼ੋਰ ਲਾਵਾਂਗੇ ਕਿ ਇਹਨਾਂ ਨੂੰ ਜਿਹੜਾ ਸਬਕ ਸਿਖਾ ਸਕੀਏ।
ਪਰ ਰੁਜ਼ਗਾਰ ਦੀ ਤਾਂ ਇਹ ਸਰਕਾਰ ਗੱਲ ਬੜੀ ਕਰਦੀ ਆ ਕਿ ਰੁਜ਼ਗਾਰ ਅਸੀਂ ਛਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਮੁਲਾਜ਼ਮ ਇੰਨੇ ਪੱਕੇ ਕਰਤੇ, ਮੁਲਾਜ਼ਮ ਵਰਗ ਸਾਡੇ ਤੋਂ ਖੁਸ਼ ਆ। ਫਿਰ ਉਹ ਵਰਗ ਕਿਹੜਾ ਜਿਹੜਾ ਖੁਸ਼ ਆ ਇਹਨਾਂ ਤੋਂ?
ਪਤਾ ਨਹੀਂ ਹੈ ਜੀ ਉਹ ਕਿਹੜਾ ਵਰਗ ਖੁਸ਼ ਆ।
ਜੇ ਆਪਾਂ ਗੱਲ ਕਰੀਏ ਮੰਨ ਲਓ ਨਵੀਆਂ ਨੌਕਰੀਆਂ ਦੀ, ਤਰਤਾਲੀ ਪੰਤਾਲੀ ਹਜ਼ਾਰ ਤਾਂ ਕੋਈ ਨੌਕਰੀ ਨਹੀਂ ਦਿੱਤੀ ਗਈ ਜੀ। ਇਹ ਤਾਂ ਗੱਲਾਂ, ਇਹ ਤਾਂ ਅੰਕੜਿਆਂ ਦੀ ਗੱਲ ਕਰੀਏ। ਇਹ ਜਿਹੜੇ ਮੰਨ ਲਓ ਜੇ ਅਸੀਂ ਗੱਲ ਕਰੀਏ ਵੀ ਦਸ ਬਾਰਾਂ ਹਜ਼ਾਰ ਨੌਕਰੀ ਤਾਂ ਜਿਹੜੀ ਮੰਨ ਲਓ ਇਕਿਆਲੀ ਕਾਰਡ ਭਰਤੀ ਹੋਈ ਹੈ ਇੱਕ ਅਧਿਆਪਕਾਂ ਦੀ, ਇੱਕ ਹੋਈ ਹੈ ਜੀ ਤੇਈ ਬਾਨਵੇਂ, ਉਸ ਤੋਂ ਬਾਅਦ ਜਿਹੜੀ ਆ ਈਟੀਟੀ ਛਿਆਹਠ ਪੈਂਤੀ ਆ, ਇੱਕ ਉਨਾਹਠ ਚੁਰਾਨਵੇਂ ਹੋਈ ਆ। ਇਹਦੀਆਂ ਲਗਭਗ ਐਡ ਜਿਹੜੀਆਂ ਸੀ ਉਹ ਜਦੋਂ ਚੋਣ ਜਾਬਤਾ ਲੱਗਿਆ ਇਹਦਾ ਇਸ਼ਤਿਹਾਰ ਉਦੋਂ ਆ ਗਿਆ ਸੀਗਾ। ਉਸ ਤੋਂ ਬਾਅਦ ਭਰਤੀਆਂ ਸਾਰੀਆਂ ਕੋਰਟ 'ਚ ਰੁਲੀਆਂ। ਇਕਿਆਲੀ ਕਾਰਡ ਦੇ ਵਿੱਚ ਦੋ ਢਾਈ ਸੌ ਬੰਦਾ ਜਿਨ੍ਹਾਂ ਨੂੰ ਆਫਰ ਲੈਟਰ ਦੇ ਕੇ, ਨਿਯੁਕਤੀ ਪੱਤਰ ਦੇ ਕੇ ਉਹਨਾਂ ਤੋਂ ਵਾਪਸ ਲੈ ਲਏ ਗਏ ਆ ਕਿ ਆਨਸਰ ਕੀ ਗਲਤ ਸੀਗੀ।
ਹੂੰ ਬਿਲਕੁਲ।
ਆਨਸਰ ਕੀ ਮੰਨ ਲਓ ਉਹ ਬੰਦੇ ਦਾ ਕੀ ਕਸੂਰ ਆ ਜਿਹੜੇ ਬੰਦੇ ਨੇ ਮੰਨ ਲਓ ਮਿਹਨਤ ਕਰਕੇ ਮੰਨ ਲਓ ਨੌਕਰੀ ਹਾਸਲ ਕਰ ਲਈ, ਰਿਜ਼ਲਟ ਆ ਗਿਆ, ਸਾਰਾ ਕੁਝ ਹੋ ਗਿਆ, ਉਹ ਵਾਪਸ ਲੈ ਲਏ। ਜਿਹੜੀ ਛਿਆਹਠ ਪੈਂਤੀ ਭਰਤੀ ਹੋਈ ਆ ਉਹ ਵੀ ਕੋਰਟ ਦੇ ਵਿੱਚ ਰੁਲ ਕੇ ਆਈ ਹੈ। ਕਿ ਹੁਣ ਉਨਾਹਠ ਚੁਰਾਨਵੇਂ ਦਾ ਧਰਨਾ ਚੱਲ ਰਿਹਾ ਈਟੀਟੀ ਦਾ। ਪਹਿਲਾਂ ਉਹਨਾਂ ਦਾ ਪੇਪਰ ਹੋਇਆ, ਪੰਜਾਬੀ ਦਾ ਪੇਪਰ ਹੋਇਆ, ਉਸ ਤੋਂ ਬਾਅਦ ਹੁਣ ਪੇਪਰ ਦੁਬਾਰਾ ਕੈਂਸਲ ਕਰਕੇ ਪੰਜਾਬੀ ਦਾ ਫਿਰ ਲਿਆ ਜਾ ਰਿਹਾ। ਸਾਰੀਆਂ ਭਰਤੀਆਂ ਕੋਰਟ 'ਚ ਰੁਲ ਰਹੀਆਂ। ਉਸ ਤੋਂ ਬਾਅਦ ਵੱਡਾ ਮੁੱਦਾ ਇੱਕ ਹੋਰ ਆ ਕਿ ਓਵਰ ਏਜ ਲੋਕ ਹੋ ਗਏ। ਹਰੇਕ ਸਟੇਜ ਤੇ ਜਿਹੜੇ ਭਗਵੰਤ ਮਾਨ ਜੀ ਸਾਡੇ ਆ ਸੀਐਮ ਸਾਹਿਬ, ਉਹ ਬੋਲਦੇ ਆ ਕਿ ਜੇਕਰ ਰਾਜਨੀਤਿਕ ਬੰਦਾ ਮੰਨ ਲਓ ਭਾਵੇਂ ਉਹ ਸੱਠ ਸਾਲ ਦਾ ਸੱਤਰ ਸਾਲ ਦਾ ਇਲੈਕਸ਼ਨ ਲੜ ਲਏ, ਉਹ ਬਾਦਲ ਸਾਹਿਬ ਦੀ ਉਦਾਹਰਨ ਦਿੰਦੇ ਸੀ ਵੀ ਅਠਾਨਵੇਂ ਪਚਾਨਵੇਂ ਸਾਲ 'ਚ ਵੀ ਮੰਨ ਲਓ ਇਲੈਕਸ਼ਨ ਲੜਦੇ ਰਹੇ ਆ, ਤੇ ਜੇ ਬੰਦਾ ਇੱਕ ਘੰਟਾ ਵੀ ਮੰਨ ਲਓ ਓਵਰੇਜ ਹੋ ਗਿਆ ਤਾਂ ਉਹ ਯੋਗ ਨਹੀਂ ਆ, ਅਸੀਂ ਇਹਨਾਂ ਦਾ ਹੱਲ ਕਰਾਂਗੇ। ਉਹ ਵੀ ਰੁਲਦੇ ਆ ਰਹੇ ਆ। ਕਾਰਨ ਕੀ ਬਣਿਆ ਓਵਰੇਜ ਹੋਣ ਦਾ? ਪਹਿਲਾਂ ਤਾਂ ਸਰਕਾਰ ਨੇ ਮੰਨ ਲਓ ਕਿਸੇ ਨੇ ਜੋਬ ਹੀ ਨਹੀਂ ਮੰਨ ਲਓ ਲਿਆਂਦੀ ਆ ਹਨਾ, ਅਖੀਰ ਤੇ ਜਾ ਕੇ ਰਿਵਾਜ ਬਣਿਆ ਕਿ ਜੋਬ ਅਸੀਂ ਨੌਕਰੀਆਂ ਕੱਢਾਂਗੇ। ਫਿਰ ਕਰੋਨਾ ਕਾਲ ਆ ਗਿਆ, ਉਹਨੇ ਬੜਾ ਸਮਾਂ ਲੰਘਾਤਾ। ਪਰ ਬੋਲਦੇ ਜ਼ਰੂਰ ਆ ਸਟੇਜ ਤੇ ਕਿ ਅਸੀਂ ਹੱਲ ਕਰਾਂਗੇ, ਪਰ ਹਜੇ ਤੱਕ ਉਹ ਵੀ ਧਰਨੇ ਮੁਜ਼ਾਹਰੇ ਸਾਡੇ ਨਾਲ ਹੀ ਲਾਉਂਦੇ ਆ ਰਹੇ ਆ। ਉਹਨਾਂ ਦਾ ਕੋਈ ਹੱਲ ਨਹੀਂ ਬੇਰੁਜ਼ਗਾਰਾਂ ਦਾ ਕੀਤਾ ਜਾ ਰਿਹਾ।
ਅੱਛਾ, ਇੱਕ ਚੀਜ਼ ਦੱਸ ਦਿਓ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜੇਕਰ ਪੰਜਾਬ ਸਕੇਲ ਹੁੰਦਾ ਤਾਂ ਤੁਸੀਂ ਇੱਕ ਪੁਲਿਸ ਮੁਲਾਜ਼ਮ ਦੀ ਐਗਜ਼ਾਮਪਲ ਦਿੱਤੀ ਆ, ਉਹਨੂੰ ਪੈਸਾ ਜ਼ਿਆਦਾ ਹੋਣੀ ਸੀ ਤਨਖਾਹ, ਤਾਂ ਇਹ ਜਿਹੜਾ ਪੈਸਾ ਆ ਅੱਧ ਵਿਚਾਲੇ ਜਿਹੜਾ ਤੁਹਾਨੂੰ ਤਾਂ ਘੱਟ ਮਿਲ ਰਿਹਾ, ਪੰਜਾਬ ਦੇ ਅਨੁਸਾਰ ਮਿਲਿਆ ਜਾਂ ਸੈਂਟਰ ਦੇ ਅਨੁਸਾਰ ਮਿਲਿਆ, ਫਿਰ ਉਹ ਪੈਸਾ ਜਾ ਕਿੱਥੇ ਰਿਹਾ?
ਜਾਂ ਇਹੀ ਰਿਹਾ ਵੀ ਇਸ਼ਤਿਹਾਰਬਾਜ਼ੀ ਜਾ ਰਿਹਾ ਜੀ, ਜਾਂ ਮੁਫਤ ਸਕੀਮਾਂ ਚੱਲ ਰਹੀਆਂ। ਤੁਸੀਂ ਆਮ ਬੰਦੇ ਕੋਲੇ ਕਿਸੇ ਵੀ ਗੱਲ ਕਰਕੇ ਕਿਸੇ ਕੋਲੇ ਵੇਖ ਲਓ, ਤੁਸੀਂ ਕਹੋਗੇ ਜੇ ਜਿਹੜੀ ਆ ਆਪਣੀ ਬੱਸ ਸਰਵਿਸ ਫ੍ਰੀ ਆ, ਕੋਈ ਬੰਦਾ ਨਹੀਂ ਤੁਹਾਨੂੰ ਸੌ ਚੋਂ ਕੋਈ ਇੱਕ ਵੀ ਬੰਦਾ ਨਹੀਂ ਕਹੂਗਾ ਕਿ ਇਹ ਸਹੀ ਆ। ਅਗਲਾ ਕਹੂਗਾ ਇਹ ਗਲਤ ਆ। ਇਹ ਫ੍ਰੀ ਵਾਲੀ ਚੀਜ਼, ਕੋਈ ਵੀ ਫ੍ਰੀ ਵਾਲੀ ਚੀਜ਼ ਆ ਉਹ ਬੰਦ ਹੋਣੀ ਚਾਹੀਦੀ ਆ। ਬਿਜਲੀ ਦੀ ਗੱਲ ਕਰਦੇ ਸੀਗੇ, ਹਰੇਕ ਬੰਦਾ ਇਹੀ ਕਹਿੰਦਾ ਵੀ ਯਾਰ ਬੰਦ ਹੋਣੀ ਚਾਹੀਦੀ, ਤੁਸੀਂ ਯੂਨਿਟ ਰੇਟ ਘਟਾ ਦਿਓ। ਇਹ ਜਿਹੜੀਆਂ ਇਹ ਸਕੀਮਾਂ ਇਹਨੇ ਇਹਨਾਂ ਨੇ ਤਾਂ ਪੰਜਾਬ ਨੂੰ ਬਰਬਾਦ ਕੀਤਾ। ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ ਕਿ ਤੁਸੀਂ ਜਿਹੜਾ ਉਹ ਕੁਛ ਨਾ ਕੁਛ ਚੰਗਾ ਲੈ ਕੇ ਆਓਗੇ, ਕੁਛ ਨਾ ਕੁਛ ਚੰਗਾ ਕਰੋਗੇ, ਪਰ ਜਿਹੜੇ ਲੋਕ ਪੰਜਾਹ ਸਾਲਾਂ 'ਚ ਉਹਨਾਂ ਪਾਰਟੀਆਂ ਤੋਂ ਅੱਕੇ ਸੀਗੇ, ਦੋ ਸਾਲਾਂ 'ਚ ਹੀ ਇਹਨਾਂ ਤੋਂ ਦੁੱਗਣੇ ਅੱਕ ਗਏ ਆ, ਕਿਉਂਕਿ ਇਹਨਾਂ ਨੇ ਕੁਛ ਬਦਲਿਆ ਨਹੀਂ। ਫ੍ਰੀ ਜਿਹੜਾ ਕੋਈ ਵੀ ਚੀਜ਼ ਫ੍ਰੀ ਦਿੱਤੀ ਜਾਊਗੀ ਉਹ ਲੋਕਾਂ ਨੂੰ ਜਿਹੜਾ ਇੱਕ ਨਕਾਰਾ ਕਰਨ ਵਾਲਾ ਕੰਮ ਆ, ਤੇ ਇਹ ਜਿਹੜਾ ਇਸ਼ਤਿਹਾਰਬਾਜ਼ੀ ਜਾ ਰਿਹਾ, ਜੋ ਇਹ ਫ੍ਰੀ ਦੀਆਂ ਸਕੀਮਾਂ ਚੱਲ ਰਹੀਆਂ ਉਹਨਾਂ 'ਚ ਜਾ ਰਿਹਾ।
ਤੇ ਜਿਵੇਂ ਤੁਸੀਂ ਕਿਹਾ ਮੁਲਾਜ਼ਮ ਵਰਗ ਨੂੰ ਲੱਗਿਆ ਇਹਨਾਂ ਦੋ ਸਾਲਾਂ ਦੇ ਵਿੱਚ, ਥੋੜ੍ਹਾ ਅੱਗੇ ਆ ਜਾਓ, ਮੁਲਾਜ਼ਮ ਵਰਗ ਨੂੰ ਲੱਗਿਆ ਇਹਨਾਂ ਦੋ ਸਾਲਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਆਇਆ ਹੋਵੇ? ਤਾਂ ਜਿਹੜੇ ਜਿਵੇਂ ਇਹ ਕਹਿੰਦੇ ਨੇ, ਇਹਨਾਂ ਦੇ ਕਹਿਣ ਅਨੁਸਾਰ ਇਹ ਹੈ ਕਿ ਸੱਤਰ ਬਹੱਤਰ ਸਾਲਾਂ ਜਿਹੜਾ ਪਿਛਲੀਆਂ ਪਾਰਟੀਆਂ ਨਹੀਂ ਕਰ ਸਕੀਆਂ, ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਅਸੀਂ ਦੋਵਾਂ ਸਵਾ ਦੋ ਸਾਲਾਂ ਦੇ ਵਿੱਚ ਕਰਤਾ।
ਨਹੀਂ, ਕੋਈ ਬਦਲਾਅ ਨਹੀਂ ਆਇਆ ਜੀ। ਮੁਲਾ ਤੁਸੀਂ ਵੇਖੋ, ਕਿਸਾਨ ਸੜਕਾਂ ਤੇ ਆ, ਮਜ਼ਦੂਰ ਸੜਕਾਂ ਤੇ ਆ, ਮੁਲਾਜ਼ਮ ਸੜਕਾਂ ਤੇ ਆ।
ਕੋਈ ਅੱਜ ਤੁਸੀਂ ਦੇਖਿਆ ਹੋਊਗਾ ਨਹਿਰੀ ਪਟਵਾਰੀ ਜਿਹੜਾ ਉਹਨਾਂ ਦਾ ਬਹੁਤ ਵੱਡਾ ਧਰਨਾ ਸੀਗਾ ਧੂਰੀ 'ਚ, ਠੀਕ ਹੈ।
ਬਿਲਕੁਲ ਧੂਰੀ ਦੇ ਵਿੱਚ।
ਹਰੇਕ ਬੰਦਾ ਜਿਹੜਾ ਹਰੇਕ ਵਰਗ ਆ ਉਹ ਤਾਂ ਸੜਕਾਂ ਤੇ ਆ, ਤੇ ਬਦਲਾਅ ਕਿੱਥੇ ਆ ਜੀ?
ਹੂੰ
ਬਦਲਾਅ ਤਾਂ ਸੋਸ਼ਲ ਮੀਡੀਆ ਤੇ ਹੀ ਆ ਇਕੱਲਾ।
ਹੂੰ
ਆਮ ਘਰਾਂ ਦੇ ਪੁੱਤਾਂ ਦੀ ਗੱਲ ਹੁੰਦੀ ਸੀ ਵੀ ਅਸੀਂ ਟਿਕਟਾਂ ਦੇਵਾਂਗੇ ਆਮ ਘਰਾਂ ਦੇ ਜਵਾਕਾਂ ਨੂੰ। ਹੁਣ ਤੁਸੀਂ ਦੇਖੋ ਕਿੱਡੀ ਵੱਡੀ ਤਰਾਸਦੀ ਆ ਕਿ ਇਲੈਕਸ਼ਨ ਹੋ ਕੇ ਹਟਿਆ, ਇਹਨਾਂ ਦੇ ਵਿੱਚੋਂ ਪੰਜ ਚਾਰ ਤਾਂ ਮੰਤਰੀ ਸੀਗੇ, ਕੁਛ ਐਮ ਐਲ ਏ ਸੀਗੇ, ਇੱਕ ਦੋ ਜਿਹੜੇ ਹੋਰ ਪਾਰਟੀਆਂ ਤੋਂ ਆਏ ਬੰਦੇ ਸੀਗੇ, ਤੇ ਆਮ ਘਰਾਂ ਦੇ ਪੁੱਤ ਦੱਸੋ ਮੈਨੂੰ ਕਿੱਥੇ ਸੀ?
ਬਿਲਕੁਲ, ਐਮਐਲਏ। ਹੂੰ ਹੂੰ
ਤੇ ਹੋਣਾ ਮੈਨੂੰ ਲੱਗਦਾ ਇਹ ਜਲੰਧਰ ਵਾਲੇ ਇਲੈਕਸ਼ਨ 'ਚ ਤਾਂ ਜਿਮਣੀ ਚੋਣ 'ਚ ਤਾਂ ਹੋ ਗਿਆ, ਉਹ ਵੀ ਭਾਈ ਸਾਹਿਬ ਮੈਨੂੰ ਲੱਗਦਾ ਕਿਤੋਂ, ਹਾਂ ਕਿਤੋਂ ਆਏ ਆ।
ਹੂੰ ਮਹਿੰਦਰ ਭਗਤ, ਉਹ ਵੀ ਬੀਜੇਪੀ ਤੋਂ ਆਏ ਨੇ, ਮੰਤਰੀ ਦੇ ਮੁੰਡੇ ਨੇ।
ਹਾਂਜੀ ਬਿਲਕੁਲ।
ਹੂੰ ਹੂੰ
ਤੇ ਮੈਨੂੰ ਲੱਗਦਾ ਆਉਣਾ ਜਿਹੜਾ ਹੋਣਾ, ਜਿਹੜੀਆਂ ਹੁਣ ਲੋਕ ਸਭਾ ਆਪਣੀ ਜਿਮਣੀ ਚੋਣਾਂ ਵਿਧਾਨ ਸਭਾ ਹੋਣੀ ਆ, ਚਾਰਾਂ ਹਲਕਿਆਂ 'ਚ ਹੋਰ ਹੋਣੀ ਆ, ਪਰ ਹੋਣਾ ਲੱਗਦਾ ਉਹ ਵੀ ਉੱਥੇ ਹੀ ਆ।
ਜੀ ਜੀ ਹੂੰ
ਇਹ ਗੱਲਾਂ ਨਾਲ ਬਦਲਾਅ ਨਹੀਂ ਆਉਂਦਾ ਜੀ, ਕੰਮ ਕਰਨਾ ਪਊਗਾ। ਜੇਕਰ ਲੰਮੇ ਸਮੇਂ ਤੱਕ ਤੁਸੀਂ ਮੰਨ ਲਓ ਰਾਜਨੀਤੀ 'ਚ ਰਹਿਣਾ ਤਾਂ ਤੁਹਾਨੂੰ ਕੰਮ ਕਰਨਾ ਪਊਗਾ, ਵਿਖਾਉਣਾ ਪਊਗਾ ਕਿ ਹਾਂ ਕੋਈ ਵਰਗ ਦਾ ਸੁਖੀ ਹੋਵੇ, ਹਰੇਕ ਵਰਗ ਦਾ ਸੜਕਾਂ ਤੇ, ਪਰ ਬਦਲਾਅ ਪਤਾ ਨਹੀਂ ਕਿੱਥੇ ਆਇਆ।
ਅੱਛਾ, ਇਸ ਮਾਮਲੇ ਦੇ ਵਿੱਚ ਭਗਵੰਤ ਸਿੰਘ ਮਾਨ ਨਾਲ ਮਿਲਣ ਦੀ ਕੋਸ਼ਿਸ਼ ਕੀਤੀ? ਮੈਂ ਤਾਂ ਪੁੱਛ ਰਿਹਾ ਕਿ ਭਗਵੰਤ ਸਿੰਘ ਮਾਨ ਅਕਸਰ ਸਟੇਜਾਂ ਤੋਂ ਹਾਲੇ ਵੀ ਕਹਿੰਦੇ ਨੇ ਕਿ ਪਿਛਲੇ ਮੁੱਖ ਮੰਤਰੀ ਹੁੰਦੇ ਸੀ ਜਿਹੜੇ, ਉਹ ਕੁੰਡੀਆਂ ਲਾ ਕੇ ਬਹਿੰਦੇ ਹੁੰਦੇ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਅੱਜ ਹੈ ਨਹੀਂ। ਕਹਿੰਦੇ ਮੇਰੇ ਦਰਵਾਜ਼ੇ ਹਮੇਸ਼ਾ ਆਮ ਲੋਕਾਂ ਦੇ ਲਈ, ਆਮ ਘਰਾਂ ਦੇ ਧੀਆਂ ਪੁੱਤਾਂ ਦੇ ਲਈ ਖੁੱਲ੍ਹੇ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਮਿਲ ਕੇ ਜਾਓ।
ਪਤਾ ਨਹੀਂ ਆ ਜੀ ਉਹ ਕਿਹੜੇ ਆਮ ਘਰਾਂ ਦੇ ਲੋਕ ਆ ਜਿਨ੍ਹਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ। ਅਸੀਂ ਤਾਂ ਜਦੋਂ ਵੀ ਸਾਡਾ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਜਾਂ ਪ੍ਰਸ਼ਾਸਨ ਮੀਟਿੰਗ ਤੋਂ ਆਉਂਦਾ, ਪਹਿਲੀ ਗੱਲ ਤਾਂ ਸੰਗਰੂਰ ਦੇ ਪ੍ਰਸ਼ਾਸਨ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਨਾਲ ਤੁਸੀਂ ਮੀਟਿੰਗ ਦੇਣੀ ਨਹੀਂ, ਜੋ ਮਰਜ਼ੀ ਹੋ ਜਾਏ ਮੁੱਖ ਮੰਤਰੀ ਨਾਲ ਮੀਟਿੰਗ ਨਹੀਂ ਹੋਣੀ ਚਾਹੀਦੀ, ਕਿਸੇ ਦੀ ਮੀਟਿੰਗ ਦੇ ਕੇ ਨਹੀਂ ਤੋਰਨਾ।
ਹੂੰ ਹੂੰ
ਮੁੱਖ ਮੰਤਰੀ ਨਾਲ ਮੀਟਿੰਗ ਇੱਥੋਂ ਪ੍ਰਸ਼ਾਸਨ ਜੇ ਦਬਾਅ ਹੇਠ ਮੰਨ ਲਓ ਇਕੱਠ ਦੇ ਹੇਠ ਦੇ ਕੇ ਤੋਰ ਵੀ ਦਿੰਦਾ, ਪਹਿਲੀ ਗੱਲ ਤਾਂ ਉੱਥੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਪਤਾ ਨਹੀਂ ਤਾਂ ਇਹ ਦੱਸਦੇ ਨਹੀਂ, ਇਹ ਚਿੱਠੀ ਦੇ ਦਿੰਦੇ ਆ। ਉੱਥੇ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਕੋਈ ਮੀਟਿੰਗ ਆਈ ਨਹੀਂ, ਠੀਕ ਹੈ।
ਹੂੰ
ਉਸ ਤੋਂ ਬਾਅਦ ਮੰਨ ਲਾ ਇੱਥੋਂ ਤਿੰਨ ਸੌ ਕਿਲੋਮੀਟਰ ਬੰਦਾ ਜਾਂਦਾ, ਚਾਰ ਸੌ ਕਿਲੋਮੀਟਰ ਜਾਂਦਾ ਜੀ, ਅਗਲਾ ਕਹਿੰਦਾ ਚਲੋ ਕਿਸੇ ਨਾਲ ਤਾਂ ਕਰਾਓ, ਉਹਨਾਂ ਦੇ ਓ ਐਸ ਡੀ ਨਾਲ ਜਾਂ ਕਿਸੇ ਨਾਲ, ਜਾਂ ਉੱਥੇ ਜਿਹੜੇ ਡਿਪਟੀ ਪ੍ਰਿੰਸੀਪਲ ਸੈਕਟਰੀ ਆ ਉਹਨਾਂ ਨਾਲ ਮੀਟਿੰਗ ਕਰਵਾ ਦਿੱਤੀ ਜਾਂਦੀ ਆ, ਉਹ ਫਾਈਲ ਫੜ ਲੈਂਦੇ ਆ। ਉਹਨਾਂ ਨੇ ਉਸ ਤੋਂ ਬਾਅਦ ਕੀ ਕਹਿਣਾ ਕਿ ਹਾਂਜੀ ਅਸੀਂ ਤੁਹਾਡਾ ਡਿਸਕਸ ਕਰਾਂਗੇ। ਸਾਡੇ ਨਾਲ ਤਾਂ ਅੱਜ ਤੱਕ ਮੀਟਿੰਗ ਹੋਈ ਨਹੀਂ, ਮੈਨੂੰ ਨਹੀਂ ਲੱਗਦਾ ਕਿਸੇ ਮੁਲਾਜ਼ਮ ਜਥੇਬੰਦੀ ਨਾਲ ਹੋਈ ਹੋਊਗੀ, ਕਿਸੇ ਇੱਕ ਅੱਧੀ ਨਾਲ ਹੋ ਗਈ ਹੋਵੇ ਦੋ ਸਾਲਾਂ 'ਚ ਤਾਂ ਕੋਈ ਵੱਡੀ ਗੱਲ ਨਹੀਂ ਆ। ਹੋਰ ਕਿਸੇ ਨਾਲ ਜਿਹੜੀ ਉਹਨਾਂ ਨੇ ਮੁਲਾਜ਼ਮ ਜਥੇਬੰਦੀ ਨਾਲ ਕੋਈ ਮੀਟਿੰਗ ਅੱਜ ਤੱਕ ਨਹੀਂ ਕੀਤੀ।
ਤੁਸੀਂ ਮੰਗੀ ਵੀ ਆ ਵੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ?
ਅਸੀਂ ਮੰਗਦੇ ਹੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਆ ਜੀ।
ਅੱਛਾ।
ਅਸੀਂ ਤਾਂ ਜਦੋਂ ਹੁਣ ਰੋਡ ਸ਼ੋਅ ਕਰਨ ਆਉਂਦੇ ਸੀ, ਅਸੀਂ ਤਾਂ ਬੜਾ ਵਾਰੀ ਨੇੜੇ ਹੋ ਕੇ ਮੰਗ ਪੱਤਰ ਦਿੱਤੇ ਆ, ਕੋਸ਼ਿਸ਼ ਵੀ ਕੀਤੀ ਆ ਕਿ ਉਹਨਾਂ ਨੇ ਗੱਲਬਾਤ ਕੀਤੀ ਹੋਵੇ, ਪਰ ਮੁੱਖ ਮੰਤਰੀ ਸਾਹਿਬ ਦੇ ਗਾਣੇ ਹੀ ਵੱਡੇ ਵੱਡੇ ਲੱਗੇ ਹੁੰਦੇ ਆ ਤੇ ਤਾਮਝਾਮ ਹੀ ਨੇੜੇ ਜਿਹੜੀ ਸਿਕਿਉਰਿਟੀ ਦਾ ਇੰਨਾ ਹੁੰਦਾ ਕਿ ਨੇੜੇ ਹੋਣ ਹੀ ਨਹੀਂ ਦਿੱਤਾ ਜਾਂਦਾ। ਨਾ ਹੀ ਤਾਂ ਉਹ ਗਾਣਿਆਂ ਦੇ ਵਿੱਚ ਮੰਨ ਲਓ ਤੁਸੀਂ ਆਮ ਲੋਕਾਂ ਨੂੰ ਮਿਲਣ ਆਉਣੇ ਆ, ਮੰਨ ਲਓ ਸਾਡੀਆਂ ਗੱਲਾਂ ਸੁਣਨ ਆਉਣੇ ਆਉਣੇ ਤਾਂ ਵੋਟਾਂ ਮੰਗਣ ਮੰਨ ਲਓ ਆਮ ਲੋਕਾਂ ਤੋਂ ਹੀ ਆਉਣੇ ਆ, ਅਸੀਂ ਵੀ ਲੋਕਾਂ 'ਚ ਹੀ ਆਉਣੇ ਆ।
ਹੂੰ ਬਿਲਕੁਲ।
ਜੇਕਰ ਅਸੀਂ ਗਾਣੇ ਤਾਂ ਅਸੀਂ ਮੰਨ ਲਓ ਘਰੇ ਵੀ ਸੁਣ ਸਕਦੇ ਹਾਂ, ਗਾਣੇ ਵੱਡੇ ਵੱਡੇ ਸਪੀਕਰਾਂ 'ਚ ਲੱਗੇ ਹੁੰਦੇ ਆ, ਉਹ ਗੱਲ ਤਾਂ ਕਿਸੇ ਨੂੰ ਇੱਕ ਦੂਜੇ ਦੀ ਸੁਣਦੀ ਨਹੀਂ।
ਹੂੰ
ਉਹ ਤਾਂ ਮੈਨੂੰ ਤਾਂ ਇਹ ਲੱਗਦਾ ਵੀ ਕੋਈ ਮੁਰਦਾਬਾਦ ਦਾ ਨਾਅਰਾ ਵੀ ਲਾਵੇ ਤਾਂ ਉਹਨਾਂ ਨੂੰ ਸੁਣੇ ਨਾ, ਉਹਦੇ 'ਚ ਗਵਾਜੇ ਲੱਗੇ ਵੀ ਉਹਨਾਂ ਦਾ ਵਰਕਰ ਹੀ ਆ।
ਹੂੰ ਬਿਲਕੁਲ।
ਇਹ ਚੀਜ਼ਾਂ ਵਾਸਤੇ ਇਹ ਚੀਜ਼ ਕੰਮ ਕੀਤਾ ਜਾਂਦਾ।
ਹੂੰ ਜਿਵੇਂ ਅਸੀਂ ਹਰਪਾਲ ਚੀਮਾ ਹੋਰਾਂ ਦੀ ਗੱਲ ਕਰੀਏ, ਅਮਨ ਅਰੋੜਾ ਹੋਰਾਂ ਦੀ ਗੱਲ ਕਰੀਏ, ਜਦੋਂ ਸੱਤਾ ਦੇ ਵਿੱਚ ਆਉਂਦੇ ਨੇ ਉਸ ਤੋਂ ਬਾਅਦ ਇਹ ਵੀਡੀਓ ਲੈ ਕੇ ਅਮਨ ਅਰੋੜਾ ਕੋਲੇ ਗਏ ਹੋ ਕਿ ਆਹ ਦੇਖੋ ਜੀ ਤੁਸੀਂ ਹੋ,
ਬਿਲਕੁਲ ਜੀ, ਅਮਨ ਅਰੋੜਾ ਜੀ ਸੀਗੇ, ਲਾਲਜੀਤ ਭੁੱਲਰ ਸੀ, ਆਪਣੇ ਚੀਮਾ ਜੀ ਸੀਗੇ, ਬਲਵੀਰ ਸਿੱਧੂ ਜਿਹੜੇ ਆਪਣੇ ਡਾਕਟਰ ਬਲਵੀਰ ਸਿੰਘ ਮੰਤਰੀ ਸੀਗੇ, ਠੀਕ ਹੈ।
ਡਾਕਟਰ ਬਲਵੀਰ ਸਿੰਘ। ਹੂੰ
ਉਹਨਾਂ ਨੂੰ ਅਸੀਂ ਸਾਹਮਣੇ ਉਹਨਾਂ ਸਪਸ਼ਟ ਵੀਡੀਓ ਵਿਖਾਈ ਆ, ਉਹ ਕਹਿੰਦੇ ਅਮਨ ਅਰੋੜਾ ਜੀ ਨੇ ਨੀਵੀਂ ਪਾ ਲਈ, ਕਹਿੰਦੇ ਜੀ ਕਰਾਂਗੇ, ਬਸ ਸਿਰਫ ਇਹੀ ਸਭ ਤੁਹਾਨੂੰ ਮਿਲਿਆ।
ਹੂੰ
ਸੀ ਤਾਂ ਕਿ ਵੀ ਤੁਸੀਂ ਤਾਂ ਸਾਡੇ ਵਕੀਲ ਆ, ਤੁਸੀਂ ਉਹਨਾਂ ਸਮਿਆਂ 'ਚ ਜਿਹੜੀ ਸਾਡੀ ਜਿਹੜੀ ਆ ਸਾਡਾ ਜਿਹੜਾ ਤੁਸੀਂ ਹਮਾਇਤ ਕੀਤੀ ਸੀ, ਸਾਡੀ ਵਕਾਲਤ ਕੀਤੀ ਸੀਗੀ, ਹੁਣ ਤੁਸੀਂ ਤਾਂ ਵਿੱਚ ਬੈਠੇ ਹੋ, ਹੁਣ ਤਾਂ ਤੁਹਾਡੇ ਕੋਲ ਪੈਨ ਆ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਹਰਾ ਪੈਨ, ਹੁਣ ਤਾਂ ਤੁਹਾਨੂੰ ਹਰਾ ਪੈਨ ਦਿੱਤਾ ਗਿਆ ਕਿ ਤੁਸੀਂ ਹੱਲ ਕਰੋ।
ਹੂੰ ਵਕਾਲਤ ਕਰਦੇ ਰਹੇ। ਹੂੰ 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 ਹੂੰ
ਕਹਿੰਦੇ ਜੀ ਕਰਾਂਗੇ, ਤੁਸੀਂ ਵੇਖੋ ਪੰਜਾਬ ਦੇ ਖਜ਼ਾਨੇ ਦੀ ਕੀ ਹਾਲਤ ਆ।
ਹੂੰ
ਪੰਜਾਬ ਦਾ ਖਜ਼ਾਨਾ ਜੇ ਤੁਸੀਂ ਫ੍ਰੀ ਵਾਲੀਆਂ ਸਕੀਮਾਂ ਬੰਦ ਕਰੋ, ਮੁਲਾਜ਼ਮਾਂ ਦੀ ਸੰਘੀ ਘੁੱਟ ਕੇ ਕਿਉਂ ਪੰਜਾਬ ਦਾ ਖਜ਼ਾਨਾ ਮੰਨ ਲਓ ਭਰ ਜੂਗਾ?
ਹੂੰ
ਜਾਂ ਤਾਂ ਫਿਰ ਐਂ ਕਰੋ ਵੀ ਦੋ ਸਾਲਾਂ 'ਚ ਤੁਸੀਂ ਪੰਜਾਬ ਦੇ ਮੁਲਾਜ਼ਮਾਂ ਦੀ ਸੰਘੀ ਘੁੱਟ ਕੇ ਖਜ਼ਾਨਾ ਭਰ ਲਿਆ।
ਹੂੰ
ਫਿਰ ਦੂਜੀ ਗੱਲ ਹੋਰ ਆ, ਜਿੰਨੇ ਇਹਨਾਂ ਦੇ ਐਮ ਐਲ ਏ ਭਰਤੀ ਆ, ਮੰਨ ਕੇ ਚੱਲੋ ਵੀ ਨੱਬੇ ਪਰਸੈਂਟ ਐਮ ਐਲ ਏ ਜਿਹੜੇ ਆ ਉਹ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ ਆ, ਕੀ ਉਹਨਾਂ ਦੇ ਸਕੇਲ ਇਹ ਜਿਹੜੇ ਅਧੂਰੇ ਲਾਗੂ ਕਰ ਦੇਣਗੇ?
ਹੂੰ ਬਿਲਕੁਲ।
ਲਾਗੂ ਕਰਨ। ਲਓ ਮੈਂ ਲਿਖ ਕੇ ਦਿੰਦਾ, ਜੇ ਇਹ ਲਾਗੂ ਕਰ ਦੇਣ ਉਹਨਾਂ ਦੇ ਅਧੂਰੇ ਪੇ ਸਕੇਲ, ਜਿਹੜੇ ਪੁਰਾਣੇ ਮੁਲਾਜ਼ਮ ਵੀਹ ਤੋਂ ਪਹਿਲਾਂ ਐਮ ਐਲ ਏ ਜਿੱਤੇ ਆ ਉਹਨਾਂ ਦੇ ਹੋਰ ਸਕੇਲ ਹੋਣ, ਜਿਹੜੇ ਵੀਹ ਤੋਂ ਬਾਅਦ ਜਿੱਤੇ ਆ ਉਹ ਜਿਹੜੇ ਉਹਨਾਂ ਦੇ ਹੋਰ ਸਕੇਲ, ਮੈਂ ਲਿਖ ਕੇ ਦਿੰਦਾ ਕਿ ਮੈਂ ਜਿਹੜੇ ਇਹਨਾਂ ਸਕੇਲਾਂ ਦੀ ਨੌਕਰੀ ਕਰੂੰਗਾ।
ਹੂੰ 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 ਵੀ ਜਾਂ ਤਾਂ ਇਹ ਫਿਰ ਲੀਡਰਸ਼ਿਪ ਤੇ ਵੀ ਹੋਵੇ ਲਾਗੂ, ਨੇਤਾ ਵੀ ਐਂ ਕਰਨ।
ਕਰਨ ਤਾਂ ਸਹੀ, ਫਿਰ ਬਰਾਬਰਤਾ ਤਾਂ ਕਰਨ ਨਾ, ਜਾਂ ਤਾਂ ਉਹਨਾਂ ਤੇ ਵੀ ਲਾਗੂ ਕਰਨ, ਪਤਾ ਲੱਗੇ ਵੀ ਕਿੰਨਾ ਕੁ ਸੇਕ ਲੱਗਦਾ। ਲਾਗੂ ਹੋਣਾ ਚਾਹੀਦਾ, ਬਿਲਕੁਲ ਕਰਨ। ਅਸੀਂ ਕਿ ਮੈਂ ਲਿਖ ਕੇ ਦਿੰਦਾ, ਹੋਰ ਕਿਸੇ ਦੀ ਗੱਲ ਤਾਂ ਛੱਡੋ, ਮੈਂ ਲਿਖ ਕੇ ਦਿੰਦਾ ਵੀ ਮੈਂ ਇਹਨਾਂ ਸਕੇਲਾਂ ਤੇ ਹੀ ਨੌਕਰੀ ਕਰਨ ਨੂੰ ਤਿਆਰ ਹਾਂ, ਜੇਕਰ ਇਹ ਉਹਨਾਂ ਐਮ ਐਲ ਏਆਂ ਤੇ ਵੀ ਲਾਗੂ ਕਰਨ ਜਿਹੜੇ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਐਮ ਐਲ ਏ ਬਣੇ ਆ।
ਹੂੰ ਹੂੰ ਅੱਛਾ, ਹਰਪਾਲ ਚੀਮਾ ਹੋਰਾਂ ਨਾਲ ਵੀ ਗੱਲਬਾਤ ਹੋਈ? ਉਹਨਾਂ ਨਾਲ ਵੀ ਮੀਟਿੰਗ ਦੇ ਲਈ ਮਿਲੇ ਜਾਂ ਉੱਦਾਂ ਮਿਲ ਮਿਲੇ? ਕਿਉਂਕਿ ਉਸ ਤੋਂ ਪਹਿਲਾਂ ਤਾਂ ਤੁਹਾਨੂੰ ਫੋਨ ਕਰਕੇ ਬੁਲਾਉਂਦੇ ਹੁੰਦੇ ਸੀ, ਪਰ ਸੱਤਾ ਚ ਆਉਣ ਤੋਂ ਬਾਅਦ।
ਜੀ। ਕਾਫੀ ਵਾਰੀ ਮੀਟਿੰਗਾਂ ਹੋਈਆਂ ਜੀ ਉਸ ਤੋਂ ਬਾਅਦ, ਪਰ ਹੱਲ ਜਿਹੜਾ ਕਿਸੇ ਪਾਸੇ ਨਹੀਂ ਨਿਕਲਿਆ।
ਹੂੰ ਹੂੰ
ਕਿਤੇ ਕਹਿੰਦੇ ਵੀ ਸਾਨੂੰ ਇਹ ਟੈਕਨੀਕਲ ਗੱਲਾਂ ਦਾ ਨਹੀਂ ਪਤਾ, ਅਫਸਰਾਂ ਨੂੰ ਦੱਸੋ, ਕਿਤੇ ਕਹਿੰਦੇ ਕਮੇਟੀ। ਹੁਣ ਜਿਹੜੇ ਬੰਦੇ ਨੇ ਮੰਨ ਲਓ ਚਹੇਤਾ ਅਫਸਰ ਸੀ ਮਨਪ੍ਰੀਤ ਬਾਦਲ ਦਾ ਵੀ, ਇਹਨਾਂ ਦਾ ਵੀ ਚਹੇਤਾ, ਜਿਹੜੇ ਬੰਦੇ ਨੇ ਇਹ ਸਕੇਲ ਮੋਡੀਫਾਈ ਬਣਾਏ ਆ, ਜੇ ਮੰਨ ਲਓ ਤੁਸੀਂ ਉਹਦੇ ਨੂੰ ਹੀ ਕਮੇਟੀ ਦਾ ਚੇਅਰਮੈਨ ਲਾ ਦਿਓਗੇ, ਉਹ ਕਦੋਂ ਕਹੂਗਾ ਵੀ ਮੇਰੇ ਪੁਰਾਣੇ ਬਣਾਏ ਸਕੇਲ ਗਲਤ ਆ?
ਬਿਲਕੁਲ। ਹੂੰ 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 ਬਿਲਕੁਲ
ਠੀਕ ਹੈ ਨਾ? ਇਹਦੇ ਹੱਲ ਵਾਸਤੇ ਮੰਨ ਲਓ ਉਹਨੂੰ ਹੀ ਚੇਅਰਮੈਨ ਲਾ ਦਿਓਗੇ ਤੁਸੀਂ, ਹਜੇ ਤਾਂ ਕਮੇਟੀ ਕਹਿੰਦੇ ਹੀ ਬਣਾਵਾਂਗੇ ਵੀ ਉਹਨਾਂ ਨੂੰ ਉਹਨਾਂ ਨੂੰ ਚੇਅਰਮੈਨ ਬਣਾ ਦਿੰਦੇ ਆ, ਤਾਂ ਜੇਕਰ ਮੰਨ ਲਓ ਉਹਨੇ ਹੀ ਤਾਂ ਸਕੇਲ ਬਣਾਏ ਆ, ਉਹੀ ਉਹਨਾਂ ਨੂੰ ਗਲਤ ਕਿਵੇਂ ਕਹਿ ਦੂਗਾ?
ਬਿਲਕੁਲ।
ਉਹੀ ਕਮਾਊ ਪੁੱਤ ਜਿਹੜੇ ਆ ਪਹਿਲਾਂ ਕੰਮ ਕਰਦੇ ਆਉਂਦੇ ਸੀ ਪਿੱਛੇ, ਉਹੀ ਕਮਾਊ ਪੁੱਤ ਹੁਣ ਕੰਮ ਕਰ ਰਹੇ ਆ। ਜਿੰਨਾ ਚਿਰ ਉਹਨਾਂ ਨੂੰ ਪਾਸੇ ਕਰਕੇ ਲੋਕਾਂ ਦੀ ਗੱਲ ਨਹੀਂ ਸੁਣਦੇ, ਲੋਕਾਂ ਦੇ ਹੱਲ ਨਹੀਂ ਕਰਦੇ, ਓਨਾ ਚਿਰ ਜਿਹੜਾ ਕੋਈ ਕਿਸੇ ਤਰ੍ਹਾਂ ਦਾ ਬਦਲਾਅ ਨਹੀਂ ਆ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਡਾਕਾ ਵੱਜ ਰਿਹਾ ਖਾਸ ਕਰ ਜਿਹੜੇ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਨੇ ਤੁਹਾਡੇ ਸਰਕਾਰੀ ਮੁਲਾਜ਼ਮਾਂ ਤੇ?
ਬਿਲਕੁਲ ਜੀ, ਦੋਹੀਂ ਹੱਥੀਂ ਲੁੱਟਿਆ ਜਾ ਰਿਹਾ। ਤੀਹ ਤੋਂ ਚਾਲੀ ਪਰਸੈਂਟ ਤਨਖਾਹ ਮੰਨ ਲਓ ਅਮਨ ਅਰੋੜਾ ਜੀ ਨੇ ਆਪ ਕਿਹਾ ਸੀਗਾ, ਲੁੱਟਿਆ ਜਾ ਰਿਹਾ ਲੋਕਾਂ ਦੀ ਸੰਘੀ, ਮੁਲਾਜ਼ਮਾਂ ਦੀ ਸੰਘੀ ਘੁੱਟ ਕੇ।
ਹੂੰ ਹੂੰ
ਜੇ ਕੰਮ ਲੈਣਾ ਤਾਂ ਉਹ ਮੁਲਾਜ਼ਮਾਂ ਤੋਂ ਲੈਣਾ, ਕਿਸੇ ਵੀ ਤਰ੍ਹਾਂ ਦਾ ਕੰਮ ਲੈਣਾ, ਮੁਲਾਜ਼ਮਾਂ ਦੀ ਸੰਘੀ ਘੁੱਟ ਕੇ।
ਹੂੰ ਹੂੰ
ਜੇ ਤੁਸੀਂ ਗੱਲ ਕਰਦੇ ਆ ਵੀ ਅਸੀਂ ਖਜ਼ਾਨਾ ਭਰ ਲਾਂਗੇ, ਉਹ ਖਜ਼ਾਨਾ ਨਹੀਂ ਭਰਿਆ ਜਾਣਾ। ਜੇ ਤਾਂ ਭਰ ਲਿਆ ਹੁੰਦਾ ਹੁਣ ਤੱਕ, ਦੋਹੀਂ ਹੱਥੀਂ ਲੁੱਟਿਆ ਜਾ ਰਿਹਾ।
ਹੂੰ
ਮੁਲਾਜ਼ਮਾਂ ਨੂੰ ਲੁੱਟਿਆ ਜਾ ਰਿਹਾ ਤੇ ਉਹ ਪੈਸਾ ਜਿਹੜਾ ਫਾਲਤੂ ਦੀਆਂ ਫ੍ਰੀ ਦੀਆਂ ਸਕੀਮਾਂ 'ਚ ਬਰਬਾਦ ਕੀਤਾ ਜਾ ਰਿਹਾ, ਇਸ਼ਤਿਹਾਰਬਾਜ਼ੀ 'ਚ ਬਰਬਾਦ ਕੀਤਾ ਜਾ ਰਿਹਾ।
ਤੁਸੀਂ ਕਹਿੰਦੇ ਹੋ ਕਿ ਮ- ਖਜ਼ਾਨਾ ਨਹੀਂ ਭਰਿਆ, ਪਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਸਾਡਾ ਖਜ਼ਾਨਾ ਤਾਂ ਭਰਿਆ ਹੋਇਆ।
ਅਸੀਂ ਤਾਂ ਕਹਿੰਦੇ ਆ ਜੀ, ਜੇ ਖਜ਼ਾਨਾ ਭਰਿਆ, ਦੋਵੇਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਜਿਹੜੇ ਸਾਡੇ ਨਾਲ ਨਾਇਨਸਾਫੀ ਕਾਹਤੋਂ ਹੋ ਰਹੀ ਆ, ਫਿਰ ਉਹ ਸਾਡੇ ਤੇ ਲਾਗੂ ਕਰੋ।
ਹੂੰ ਹੂੰ
ਜੋ ਪੁਰਾਣੇ ਮੁਲਾਜ਼ਮ ਲੈ ਰਹੇ ਆ ਸਾਨੂੰ ਉਹੀ, ਅਸੀਂ ਕੋਈ ਵੱਖਰਾ ਤਾਂ ਮੰਗਦੇ ਨਹੀਂ।
ਹੂੰ
ਇਹਨਾਂ ਦੇ ਹੀ ਵਾਅਦੇ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਕਿ ਲਾਗੂ ਕਰ ਅਸੀਂ ਕਰਾਂਗੇ, ਸਕੇਲ ਲਾਗੂ ਕਰਾਂਗੇ, ਉਹੀ ਲਾਗੂ ਕਰ ਦਿਓ, ਪੁਰਾਣੀ ਪੈਨਸ਼ਨ ਲਾਗੂ ਕਰ ਦਿਓ।
ਹੂੰ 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 ਹੂੰ
ਅਸੀਂ ਤਾਂ ਦੋਵੇਂ ਹੱਥੀਂ ਮੰਗਦੇ ਆ। ਤੁਸੀਂ ਵੇਖੋ ਜੀ, ਇਹ ਕਹਿੰਦੇ ਵੀ ਖਜ਼ਾ ਹੋਰ ਬਹੁਤ ਖਜ਼ਾਨੇ ਤੇ ਬਹੁਤ ਆ।
ਬਿਲਕੁਲ।
ਹੁਣ ਮੰਨ ਲਓ ਜਿਹੜੀਆਂ ਜਿਮਣੀ ਚੋਣਾਂ ਹੋਣੀਆਂ,
ਹੂੰ ਬਿਲਕੁਲ।
ਮੰਨ ਲਓ ਸੰਗਰੂਰ ਵਾਲੀ ਜਿਮਣੀ ਚੋਣ ਉਹ ਨਹੀਂ ਹੋਣੀ ਸੀ, ਕਿਸੇ ਹੋਰ ਬੰਦੇ ਨੂੰ ਟਿਕਟ ਦੇ ਦਿੰਦੇ, ਉੱਥੇ ਵੀ ਤਾਂ ਖਰਚਾ ਹੋਊਗਾ ਨਾ।
ਹੂੰ ਹੂੰ ਚੱਬੇ ਵਾਲਾ। ਹੂੰ ਹੂੰ
ਆ ਚੱਬੇਵਾਲ ਵੀ ਆ। ਇਹੋ ਜਿਹੀਆਂ ਮੰਨ ਲਓ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਰਦੇ ਆ।
ਹੂੰ
ਫਿਰ ਸ਼ਾਇਦ ਤੁਹਾਨੂੰ ਵੀ ਯਾਦ ਹੋਣਾ ਜਦੋਂ ਅਮਨ ਅਰੋੜਾ ਜੀ ਬਣੇ ਸੀਗੇ ਆਪਣੇ ਪਹਿਲਾਂ ਵਿਧਾਇਕ, ਪਿਛਲੀ ਸਰਕਾਰ ਜਦੋਂ ਸੀਗੀ ਕਾਂਗਰਸ ਦੀ, ਉਦੋਂ ਇਹ ਬੱਸ ਤੇ ਬੈਠ ਕੇ ਗਏ ਸੀ, ਸਕੂਟਰ ਤੇ ਵੀ ਗਏ ਸੀ।
ਹੂੰ ਬਿਲਕੁਲ। ਹੂੰ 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 ਹੂੰ
ਕਿ ਉਹ ਮੈਨੂੰ ਤਾਂ ਉਦੋਂ ਬਾਅਦ ਉਹਦਾ ਸ਼ੋਸ਼ੇ ਆ ਜੀ, ਲੀਡਰਾਂ ਵਾਲੇ ਸ਼ੋਸ਼ੇ ਆ, ਜੋ ਦੂਜੇ ਲੋਕ ਕਰਦੇ ਸੀ ਉਹੀ ਇਹ ਕਰਦੇ ਆ ਰਹੇ ਆ।
ਹੂੰ ਹੂੰ
ਜਾਂ ਤਾਂ ਇਹਨਾਂ ਦੇ ਕੋਲ ਸਿਕਿਉਰਿਟੀ ਘੱਟ ਗਈ ਹੋਵੇ, ਜਾਂ ਇਹਨਾਂ ਨੇ ਮੰਨ ਲਓ ਆਪਦੀਆਂ ਤਨਖਾਹਾਂ ਦਾਨ ਕਰਤੀਆਂ ਹੋਣ ਵੀ ਅਸੀਂ ਤਨਖਾਹਾਂ ਨਹੀਂ ਲੈਂਦੇ।
ਹੂੰ ਹੂੰ
ਆਪ ਵੀ ਕੁਛ ਨਾ ਕੁਛ ਕਰਨਾ, ਖਜ਼ਾਨਾ ਤਾਂ ਫਿਰ ਭਰਨਾ ਨਾ, ਇਕੱਲੇ ਮੁਲਾਜ਼ਮਾਂ ਦੀ ਸੰਘੀਆਂ ਘੁੱਟ ਕੇ ਖਜ਼ਾਨਾ ਤਾਂ ਨਹੀਂ ਭਰਨਾ।
ਹੂੰ ਹੂੰ ਤਾਂ ਹੁਣ ਅ, ਜੇ ਜਿਵੇਂ ਦੋ ਸਵਾ ਦੋ ਸਾਲਾਂ 'ਚ ਤੁਸੀਂ ਕਹਿੰਦੇ ਹੋ ਕਿ ਹਲੇ ਕੁਝ ਨਹੀਂ ਹੋਇਆ, ਆਉਣ ਵਾਲੇ ਸਮੇਂ ਜਿੰਨਾ ਸਮਾਂ ਸਰਕਾਰ ਦਾ ਪਿਆ, ਕੋਈ ਆਸ ਉਮੀਦ ਤੁਹਾਡੇ ਤੁਹਾਨੂੰ ਲੱਗਦੀ ਹੈ ਕਿ ਭਾਈ ਸਰਕਾਰ ਕੋਈ ਸਾਡਾ ਹੱਲ ਕਰੂਗੀ?
ਆਸ ਉਮੀਦ ਇਹ ਆ, ਜੇ ਤਾਂ ਮੰਨ ਲਓ ਆਪਾਂ ਪਹਿਲਾਂ ਗੱਲ ਕਰਕੇ ਹਟੇ ਮਨਪ੍ਰੀਤ ਬਾਦਲ ਦੀ, ਵਿੱਤ ਮੰਤਰੀ ਰਹੇ ਆ, ਜੇ ਤਾਂ ਹੱਲ ਕਰ ਦੇਣਗੇ, ਉਮੀਦ ਤਾਂ ਹੈ ਕਿ ਜਿਹੜੀਆਂ ਹੁਣ ਲੋਕ ਸਭਾ ਚੋਣਾਂ 'ਚ ਲੋਕਾਂ ਨੇ ਇਹਨਾਂ ਨੂੰ ਮੰਨ ਲਓ ਨਕਾਰਿਆ, ਮੁਲਾਜ਼ਮਾਂ ਨੇ ਜਿਹੜਾ ਨਕਾਰਿਆ, ਇਹ ਜਿਹੜਾ ਹੱਲ ਕਰਨਗੇ, ਹੱਲ ਕਰਨ ਵਾਲੇ ਪਾਸੇ ਤੁਰਨਗੇ।
ਹੂੰ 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 ਬਿਲਕੁਲ। ਹੂੰ ਹੂੰ
ਜੇਕਰ ਹੱਲ ਨਾ ਕਰਨਗੇ ਤਾਂ ਆਪਾਂ ਵੇਖਦੇ ਹੀ ਆ ਰਹੇ ਹਾਂ, ਜੋ ਜੇਕਰ ਮੰਨ ਲਓ ਜਿਹੜੇ ਕਹਿੰਦੇ ਸੀ ਵੀ ਸਾਡੇ ਤਾਂ ਸੱਤਾ ਜਿਹੜੀ ਪਾਵੇ ਨਾਲ ਬੰਨੀ ਆ, ਜੇ ਉਹਨਾਂ ਦੇ ਪਾਵੇ ਨਾਲ ਨਹੀਂ ਰਹੀ ਤਾਂ ਫਿਰ ਇਹਨਾਂ ਦੇ ਪਾਵੇ ਨਾਲ ਵੀ ਬੰਨੀ ਨਹੀਂ ਰਹਿਣੀ, ਕਿਉਂਕਿ ਜਿਹੜੇ ਆ ਚੜਾਉਂਦੇ ਵੀ ਲੋਕ ਆ ਲੋਕ ਆ ਤੇ ਲਾਹੁੰਦੇ ਵੀ ਲੋਕ ਆ।
ਹੂੰ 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 ਹੂੰ
ਮੁੱਖ ਮੰਤਰੀ ਸਾਹਿਬ ਤਾਂ ਆਪ ਕਹਿੰਦੇ ਆ ਕਿ ਲੋਕਤੰਤਰ ਜਿਹੜੇ ਲੋਕ ਵੱਡੇ ਹੁੰਦੇ ਆ, ਠੀਕ ਹੈ, ਤੇ ਲੋਕਾਂ ਨੇ ਵੇਖਣਾ ਜੀ।
ਹੂੰ ਬਿਲਕੁਲ। ਹੂੰ ਹੂੰ
ਜੇ ਮੰਨ ਲਓ ਹੱਲ ਕਰਨਗੇ ਤਾਂ ਬਹੁਤ ਵਧੀਆ, ਅਸੀਂ ਧੰਨਵਾਦ ਕਰਾਂਗੇ, ਜੇ ਨਾ ਕਰਨਗੇ ਤਾਂ ਫਿਰ ਝੰਡੇ ਤਾਂ ਸਾਡੇ ਚੱਕੇ ਹੀ ਆ।
ਹੂੰ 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 ਅੱਛਾ, ਇੱਕ ਚੀਜ਼ ਦੱਸ ਦਿਓ ਕਿ ਪ- ਇੱਕ ਮੁਲਾਜ਼ਮ ਇੱਕ ਮਹੀਨੇ ਦੇ ਕਿੰਨੇ ਪੈਸਿਆਂ ਦੇ ਉੱਪਰ ਡਾਕਾ ਇੱਕ ਮੁਲਾਜ਼ਮ ਦਾ ਵੱਜ ਰਿਹਾ ਇੱਕ ਮਹੀਨੇ ਦਾ?
ਤੁਸੀਂ ਹਰੇਕ ਡਿਪਾਰਟਮੈਂਟ ਦੀ ਵੱਖਰੀ ਵੱਖਰੀ ਗੱਲ ਆ ਜੀ।
ਹੂੰ
ਮੰਨ ਲਓ ਜੇ ਆਪਾਂ ਗੱਲ ਕਰੀਏ ਨਰਸਿੰਗ ਡਿਪਾਰਟਮੈਂਟ ਦੀ, ਤਾਂ ਉਹਨਾਂ ਦਾ ਤੀਹ ਹਜ਼ਾਰ ਰੁਪਏ ਦਾ ਇੱਕ ਮਹੀਨੇ ਦਾ ਘਾਟਾ।
ਹੂੰ ਅੱਛਾ ਜੀ।
ਜਿਹੜੇ ਡਾਕਟਰ ਆ, ਹੁਣ ਡਾਕਟਰਾਂ ਦੀ ਗੱਲ ਕਰ ਲਈ, ਉਹ ਤਾਂ ਕਹਿੰਦੇ ਸਾਡੀ ਲੱਖ ਰੁਪਈਆ ਸੈਲਰੀ ਘੱਟ ਆ, ਇੱਕ ਲੱਖ ਰੁਪਈਆ ਉਹ ਕਹਿੰਦੇ ਸਾਡੀ ਤਨਖਾਹ ਪੁਰਾਣੇ ਮੁਲਾਜ਼ਮਾਂ ਨਾਲੋਂ ਜਿਹੜੇ ਡਾਕਟਰ ਨੂੰ ਘੱਟ ਆ।
ਹੂੰ ਹੂੰ ਘੱਟ।
ਉਹ ਕਿੱਥੋਂ ਕੰਮ ਕਰਨਗੇ? ਉਹ ਫਿਰ ਪ੍ਰਾਈਵੇਟ ਕੰਮ ਹੀ ਕਰਨਗੇ ਜਾਂ ਉਹ ਬਾਹਰ ਜਾਣਗੇ।
ਹੂੰ ਹੂੰ
ਜੇ ਸਾਡੀ ਗੱਲ ਕਰ ਲਈਏ ਸਕੂਲ ਸਿੱਖਿਆ ਵਿਭਾਗ ਵਾਲਿਆਂ ਦੀ, ਤਾਂ ਸਾਡਾ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਈਆ ਮਹੀਨੇ ਦਾ ਘਾਟਾ।
ਹੂੰ
ਜੇ ਪਟਵਾਰੀਆਂ ਦੀ ਗੱਲ ਕਰ ਲਈਏ, ਉਹ ਤਾਂ ਜਮਾਂ ਹੀ ਖਤਮ ਆ ਵਿਚਾਰੇ।
ਹੂੰ
ਤੁਸੀਂ ਦੱਸੋ ਸੋਲਾਂ ਹਜ਼ਾਰ ਰੁਪਈਆ ਜਿਹੜਾ ਹੁਣ ਉਹ ਬੇਸਿਕ ਲੈ ਰਹੇ ਆ ਤਨਖਾਹ, ਜਾਂ ਪਟਵਾਰੀ ਜਾਂ ਪੰਜਾਬ ਪੁਲਿਸ ਵਾਲੇ ਆ, ਉਹਨਾਂ ਦੀ ਤਨਖਾਹ ਹੀ ਭੱਤਿਆਂ ਤੋਂ ਬਸ ਸਤਾਈ ਹਜ਼ਾਰ ਬਣਨੀ ਆ ਜੀ।
ਹੂੰ ਹੂੰ
ਸਤਾਈ ਹਜ਼ਾਰ ਨਾਲ ਉਹ ਬੱਚੇ ਪੜ੍ਹਾਉਣਗੇ।
ਹੂੰ
ਮੰਨ ਲਓ ਪੰਜਾਬ ਪੁਲਿਸ ਵਾਲਾ ਬੰਦਾ, ਉਹ ਮੰਨ ਲਓ ਦੱਸੀ ਜਾਂਦੇ ਆਪਾਂ ਵੀ ਤੇਰਾਂ ਜ਼ਿਲ੍ਹਿਆਂ 'ਚ ਮੈਂ ਭਕਾਈ ਕਰਕੇ ਆਇਆ, ਉਹ ਕਹਿੰਦਾ ਅੱਡ ਅੱਡ ਨੌਕਰੀ ਥਾਂ ਥਾਂ ਮੰਨ ਲਓ ਕਰਕੇ ਆਇਆ ਜੋਬ ਹੈ ਨਾ, ਤਾਂ ਉਹ ਕਿਵੇਂ ਗੁਜ਼ਾਰਾ ਕਰੂਗਾ?
ਹੂੰ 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 ਹੂੰ
ਪੋਸੀਬਲ ਹੀ ਨਹੀਂ ਆ। ਫਿਰ ਨੌਕਰੀ ਛੱਡ ਕੇ ਮਜਬੂਰ ਹੋ ਕੇ ਬਾਹਰ ਹੀ ਜਾਊਗਾ ਅਗਲਾ ਜਾਂ ਪ੍ਰਾਈਵੇਟ ਕੰਮ ਕਰੂਗਾ।
ਹੂੰ ਹੂੰ
ਮੁਲਾਜ਼ਮ ਅਸੀਂ ਚੌਵੀ ਘੰਟਿਆਂ ਦੇ ਹੀ ਆ, ਚੌਵੀ ਘੰਟੇ ਦੇ ਮੁਲਾਜ਼ਮ ਆ, ਮੰਨ ਲਓ ਹੁਣ ਸਾਨੂੰ ਫੋਨ ਆ ਜਾਂਦਾ ਵੀ ਫਲਾਨਾ ਤੁਸੀਂ ਕੰਮ ਕਰਨਾ ਤਾਂ ਅਸੀਂ ਕਰਨਾ।
ਹੂੰ ਬਿਲਕੁਲ।
ਪਰ ਜੇ ਮੰਨ ਲਓ ਤਨਖਾਹਾਂ ਦੀ ਗੱਲ ਕਰੀਏ ਤੇ ਤਨਖਾਹਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਤੁਹਾਨੂੰ ਲੱਗਦਾ ਕਿ ਇਸ ਤਰੀਕੇ ਨਾਲ ਅੰਗਰੇਜ਼ ਵਾਪਸ ਆ ਜਾਣਗੇ ਪੰਜਾਬ 'ਚ ਨੌਕਰੀਆਂ ਕਰਨ?
ਨਹੀਂ, ਬਿਲਕੁਲ ਜੀ, ਛੱਡ ਛੱਡ ਜਾ ਰਹੇ ਆ ਜੀ ਲੋਕ ਤਾਂ, ਮੁਲਾਜ਼ਮ ਜਿਹੜੇ ਜੌਬ ਛੱਡ ਕੇ ਜਾ ਰਹੇ ਆ ਕਿ ਜਦੋਂ ਮੰਨ ਲਓ ਬੰਦਾ ਸਰਵਾਈਵ ਹੀ ਨਹੀਂ ਕਰ ਪਾਊਗਾ।
ਹੂੰ ਹੂੰ ਹੂੰ
ਤੁਸੀਂ ਵੇਖੋ ਦੋ ਹਜ਼ਾਰ ਛੇ ਦੇ ਜਿਹੜੇ ਸਕੇਲ ਸੀਗੇ, ਦੋ ਹਜ਼ਾਰ ਛੇ 'ਚ ਜੋ ਮਹਿੰਗਾਈ ਸੀ ਤੇ ਅੱਜ ਆਪਾਂ ਦੋ ਹਜ਼ਾਰ ਚੌਵੀ 'ਚ ਹੋ ਰਿਹਾ, ਦੋ ਹਜ਼ਾਰ ਛੇ ਵਾਲੀ ਤਨਖਾਹ ਦੋ ਹਜ਼ਾਰ ਚੌਵੀ 'ਚ ਕਿਵੇਂ ਕੰਮ ਕਰ ਜੂਗੀ?
ਹੂੰ ਅਠਾਰਾਂ ਸਾਲਾਂ ਬਾਅਦ।
ਅਠਾਰਾਂ ਸਾਲਾਂ 'ਚ ਕਿਵੇਂ ਕੰਮ ਕਰ ਜੂਗੀ?
ਹੂੰ
ਪੋਸੀਬਲ ਨਹੀਂ। ਅੰਗਰੇਜ਼ ਕਿੱਥੋਂ ਆਉਣੇ ਆ ਜੀ? ਇਹ ਤਾਂ ਹੁਣ ਲੋਕਾਂ ਨੂੰ ਤਾਂ ਕਹਿਣ ਲੱਗਦਾ ਕਿ ਅੰਗਰੇਜ਼ ਚੰਗੇ ਸੀ, ਕੋਈ ਸਿਸਟਮ ਤਾਂ ਸੀ, ਕੋਈ ਬਰਾਬਰਤਾ ਤਾਂ ਸੀ ਉਸ ਸਮੇਂ 'ਚ।
ਤੇ ਫਿਰ ਉਹ ਹੂੰ
ਹੁਣ ਤਾਂ ਬਰਾਬਰਤਾ ਹੀ ਹੈ ਨਹੀਂ, ਬਰਾਬਰਤਾ ਹੀ ਖਤਮ ਹੋ ਗਈ।
ਹੂੰ ਤਾਂ ਲੱਗਦਾ ਕਿ ਉਹ ਹਰੇ ਪੈਨ ਦੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਕਰਦੇ ਹੁੰਦੇ ਸੀ, ਉਹ ਕਿਤੇ ਨਾ ਕਿਤੇ ਝੂਠੀ ਪੈਂਦੀ ਨਜ਼ਰ ਆਉਂਦੀ ਹੈ।
ਹਜੇ ਤੱਕ ਤਾਂ ਮੈਨੂੰ ਲੱਗਦਾ ਹਰਾ ਪੈਨ ਕੱਢਿਆ ਨਹੀਂ ਬਈ ਜੀ ਉਹਨਾਂ ਨੇ।
ਹੂੰ ਹੂੰ
ਜਦੋਂ ਹਰਾ ਪੈਨ ਕੱਢਿਆ ਤਾਂ ਫਿਰ ਪਤਾ ਲੱਗੂਗਾ ਕਿ ਹਾਂ ਵਾਕਈ ਹੁਣ ਹਰਾ ਪੈਨ ਲੋਕਾਂ ਦੇ ਹਿੱਤ ਵਾਸਤੇ ਚੱਲ ਰਿਹਾ। ਹਜੇ ਤੱਕ ਤਾਂ ਉਹ ਹਰਾ ਪੈਨ ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਇਆ, ਨਾ ਹੀ ਬੇਰੁਜ਼ਗਾਰਾਂ ਵਾਸਤੇ ਨਜ਼ਰ ਆਇਆ, ਨਾ ਹੀ ਮੁਲਾਜ਼ਮਾਂ ਵਾਸਤੇ ਨਜ਼ਰ ਆਇਆ।
ਹੂੰ
ਹੋਰ ਵਰਗ ਵੀ ਸਾਰੇ ਜਿਹੜੇ ਧਰਨਿਆਂ ਤੇ ਹੀ ਆ, ਦੁਖੀ ਆ ਹਰੇਕ ਵਰਗ, ਰੱਜ ਕੇ ਦੁਖੀ ਆ।
ਹੂੰ ਹੂੰ
ਜੇ ਦੁਖੀ ਸੀ ਤਾਂ ਉਹਨਾਂ ਨੇ ਇਹਨਾਂ ਨੂੰ ਨਕਾਰਿਆ ਲੋਕ ਸਭਾ ਚੋਣਾਂ 'ਚ, ਜਿਹੜੇ ਕਹਿੰਦੇ ਸੀ ਤੇਰਾਂ ਜ਼ੀਰੋ ਹੋਊਗੀ ਜੀ, ਠੀਕ ਹੈ, ਤੇਰਾਂ ਜ਼ੀਰੋ ਦੀ ਥਾਂ ਤੇ ਸਿਰਫ ਤਿੰਨ ਹੀ ਰਹਿ ਗਈਆਂ।
ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ।
ਮੰਨ ਕੇ ਚਲੋ ਜੇ ਬਾਨਵੇਂ ਹਲਕੇ ਜਿੱਤੇ ਸੀ ਤਾਂ ਮੈਨੂੰ ਲੱਗਦਾ ਤੀਹਾਂ ਬੱਤੀਆਂ ਹਲਕਿਆਂ ਤੇ ਆ ਗਏ।
ਬੱਤੀ, ਹਾਂ ਬਿਲਕੁਲ ਜੀ।
ਤਾਂ ਫਿਰ ਜੇ ਹਰਾ ਪੈਨ ਲੋਕਾਂ ਦੇ ਹਿੱਤ 'ਚ ਚੱਲਿਆ ਹੁੰਦਾ ਤਾਂ ਫਿਰ ਇਹ ਸਥਿਤੀ ਨਹੀਂ ਆਉਣੀ ਸੀ, ਹੋ ਸਕਦਾ ਤੇਰਾਂ ਜ਼ੀਰੋ ਹੀ ਹੋ ਜਾਂਦੀ ਜੀ।
ਜੀ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਵੀਰ ਹਰਜਿੰਦਰ ਹੋਰੀ ਸੀ। ਪੰਜਾਬ ਸਰਕਾਰ ਦੀ ਇੱਕ ਤਸਵੀਰ ਇਹ ਵੀ ਆ, ਹਾਲਾਂਕਿ ਭਾਵੇਂ ਤਸਵੀਰ ਬਣੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ, ਪਰ ਉਸ ਵੇਲੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ। ਅਮਨ ਅਰੋੜਾ ਦੀ ਗੱਲ ਕਰ ਲਈਏ, ਹਰਪਾਲ ਚੀਮਾ ਹੋਰਾਂ ਦੀ ਗੱਲ ਕਰ ਲਈਏ, ਨਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਉਂਦੇ ਰਹੇ ਨੇ, ਆਪਣੇ ਬਿਆਨ ਜਿਹੜੇ ਆ ਉਹ ਦਿੰਦੇ ਰਹੇ ਨੇ। ਪਰ ਜਦੋਂ ਇਹ ਕਹਿੰਦੇ ਨੇ ਕਿ ਸੱਤਾ ਦੇ ਵਿੱਚ ਆਏ, ਉਸ ਤੋਂ ਬਾਅਦ ਮਿਲਣ ਦੀ ਕੋਸ਼ਿਸ਼ ਕੀਤੀ ਗਈ ਭਗਵੰਤ ਸਿੰਘ ਮਾਨ ਨੂੰ, ਜਿਹੜੇ ਕਹਿੰਦੇ ਨੇ ਕਿ ਆਮ ਘਰ ਦੇ ਮੁੱਖ ਮੰਤਰੀ ਆ, ਸਾਡੇ ਦਰਵਾਜ਼ੇ ਖੁੱਲ੍ਹੇ ਨੇ। ਕਹਿੰਦੇ ਨੇ ਕਿ ਸਾਡੇ ਲਈ ਭਗਵੰਤ ਸਿੰਘ ਮਾਨ ਦਾ ਦਰਵਾਜ਼ਾ ਕਦੇ ਨਹੀਂ ਖੁੱਲ੍ਹਿਆ, ਸਾਡੇ ਨਾਲ ਭਗਵੰਤ ਸਿੰਘ ਮਾਨ ਨੇ ਹੁਣ ਤੱਕ ਕਦੇ ਮੀਟਿੰਗ ਨਹੀਂ ਕੀਤੀ। ਇਹ ਵੀ ਤਾਂ ਆਮ ਘਰਾਂ ਦੇ ਧੀਆਂ ਪੁੱਤ ਨੇ, ਹੌਲੇ ਖੌਰੇ ਪਤਾ ਨਹੀਂ ਕਿਹੜੇ ਆਮ ਘਰਾਂ ਦੇ ਧੀਆਂ ਪੁੱਤਾਂ ਦੇ ਨਾਲ ਮੀਟਿੰਗਾਂ ਕਰਦੇ ਹੋਣਗੇ, ਖੈਰ ਉਹ ਗੱਲ ਵੱਖਰੀ ਹੈ। ਅਮਨ ਅਰੋੜਾ ਦੀ ਗੱਲ ਕਰੀਏ, ਕਹਿੰਦੇ ਕਿ ਅਮਨ ਅਰੋੜਾ ਦੇ ਨਾਲ ਵੀ ਮੁਲਾਕਾਤ ਕੀਤੀ, ਉਹਨਾਂ ਨੂੰ ਬਕਾਇਦਾ ਵੀਡੀਓ ਵੀ ਦਿਖਾਈ। ਵੀਡੀਓ ਦੇਖਣ ਤੋਂ ਬਾਅਦ ਨੀਵੀਂ ਪਾਈ ਤੇ ਕਹਿੰਦੇ ਕਿ ਭਾਈ ਅਸੀਂ ਕਰਾਂਗੇ। ਹਰਪਾਲ ਚੀਮਾ ਹੋਰਾਂ ਦੇ ਨਾਲ ਵੀ ਗੱਲਬਾਤ ਹੁੰਦੀ ਆ, ਪਰ ਸੱਤਾ ਦੇ ਸੱਤਾ ਦੇ ਆਉਣ ਤੋਂ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਸੀ ਤੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਦੀਆਂ ਗੱਲਾਂ ਕਿਧਰੇ ਮੇਲ ਜਿਹੜੀਆਂ ਉਹ ਨਹੀਂ ਖਾਂਦੀਆਂ। ਤਾਂ ਵੱਡਾ ਸਵਾਲ ਤਾਂ ਇਹ ਵੀ ਆ ਕਿ ਜਿਹੜੇ ਮੁਲਾਜ਼ਮ ਚੌਵੀ ਚੌਵੀ ਘੰਟੇ ਕੰਮ ਕਰਦੇ ਨੇ, ਜਿਸ ਤਰ੍ਹਾਂ ਦੇ ਨਾਲ ਪਹਿਲੇ ਕੰਮ ਕਰਦੇ ਨੇ ਉਸ ਤਰ੍ਹਾਂ ਦੇ ਨਾਲ ਇਹ ਕਰਦੇ ਨੇ, ਤਾਂ ਇਹਨਾਂ ਦਾ ਬਣਦਾ ਹੱਕ ਜਾ ਕਿੱਥੇ ਰਿਹਾ? ਉਹ ਪੈਸਾ ਜਿਹੜਾ ਉਹ ਜਾ ਕਿੱਥੇ ਰਿਹਾ? ਜਿਸ ਤਰ੍ਹਾਂ ਦੇ ਨਾਲ ਇਹ ਵੀ ਸਵਾਲ ਖੜੇ ਕਰਦੇ ਨੇ ਕਿ ਉਹ ਪੈਸਾ ਫਰੀ ਦੀਆਂ ਸਕੀਮਾਂ 'ਚ ਦਿੱਤਾ ਜਾ ਰਿਹਾ, ਕੀ ਉਹ ਪੈਸਾ ਇਸ਼ਤਿਹਾਰਾਂ 'ਚ ਦਿੱਤਾ ਜਾ ਰਿਹਾ, ਕੀ ਉਹ ਪੈਸਾ ਆਪਣੀਆਂ ਵੋਟਾਂ ਵਟੋਰਨ ਦੇ ਲਈ ਵਰਤਿਆ ਜਾ ਰਿਹਾ? ਪਰ ਉਹ ਪੈਸਾ ਜਾ ਕਿੱਥੇ ਰਿਹਾ? ਕਿਉਂਕਿ ਉਹ ਪੈਸਾ ਤਾਂ ਪੰਜਾਬ ਦਾ ਹੈ ਨਾ, ਪੈਸਾ ਤਾਂ ਪੰਜਾਬ ਦੇ ਹਰ ਆਮ ਨਾਗਰਿਕ ਦੇ ਭਰੇ ਹੋਏ ਟੈਕਸ ਦਾ ਪੈਸਾ ਨਾ, ਤਾਂ ਫਿਰ ਉਹ ਖੇ ਖਰਾਬ ਹੋ ਕਿੱਥੇ ਰਿਹਾ ਜਾਂ ਵਰਤਿਆ ਜਿਹੜਾ ਉਹ ਕਿੱਥੇ ਜਾ ਰਿਹਾ? ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।